ਸਾਨੂੰ ਮੁਸ਼ਰੂਮ ਤੋੜਨਾ ਨਹੀਂ ਆਉਂਦੀ ਸੀ, ਪਾਣੀ ਲਗਾਉਣਾ ਨਹੀਂ ਆਉਂਦਾ ਸੀ।
ਹੂੰ ਹੂੰ
ਤਜਰਬਾ ਆ ਗਿਆ ਹੈ। ਹੁਣ ਉਹੀ ਕੰਮ ਜਿਹੜਾ ਅਸੀਂ ਬਾਰਾਂ ਘੰਟਿਆਂ 'ਚ ਕਰਦੇ ਸੀ, ਅੱਜ ਚਾਰਾਂ ਪੰਜਾਂ ਘੰਟਿਆਂ 'ਚ ਕੰਮ ਖਤਮ ਹੋ ਜਾਂਦਾ।
ਚਾਰ ਘੰਟਿਆਂ 'ਚ ਕਰ ਦਿੱਤਾ ਹੈਗਾ। ਠੀਕ ਹੈ ਜੀ।
ਇਹ ਸਾਨੂੰ ਬੈਗ, ਇੱਕ ਬੈਗ ਸੌ ਰੁਪਏ ਦਾ ਪੈਂਦਾ ਹੈ।
ਇਹਦੇ ਵਿੱਚ ਮਿਹਨਤ ਕਿੰਨੀ ਕੁ ਹੈਗੀ ਹੈ ਤੇ ਕੀ ਕੀ ਕਰਨਾ ਪੈਂਦਾ ਹੈਗਾ ਇੱਕ ਕਿਸਾਨ ਨੂੰ? ਇੱਕ ਬੈਗ ਦੇ ਵਿੱਚ ਆਪਾਂ ਕਿਹੜਾ ਕਿੱਦਾਂ ਬੀਜ ਪਾਉਂਦੇ ਆ, ਬੈਗ ਨੂੰ ਕਿੱਦਾਂ ਤਿਆਰ ਕਰਦੇ ਆ ਤੇ ਉਹਦੇ ਚੋਂ ਕਿੰਨੇ ਮੁਸ਼ਰੂਮ ਹੋ ਸਕਦੇ ਨੇ?
ਇਹਦੇ ਵਿੱਚ ਇਹ ਹੈ ਕਿ ਸੀਜ਼ਨ 'ਚ ਕੋਈ ਖਰਚਾ ਨਹੀਂ ਹੈਗਾ।
ਹੂੰ ਸ਼ੈੱਡ ਜਿਹੜੇ ਇੱਕ ਆਪਾਂ ਦੇਖ ਕੇ ਆਏ ਆ ਏਸੀ ਵਾਲੇ, ਸੋ ਜਿਹੜਾ ਇਹ ਸ਼ੈੱਡ ਹੈਗਾ ਹੈ ਇਹ ਬਿਨਾਂ ਏਸੀ ਤੋਂ ਹੈਗਾ। ਕਿਸ ਤਰੀਕੇ ਦੇ ਨਾਲ ਦੇਖਭਾਲ ਹੁੰਦੀ ਹੈ ਉਸ ਸ਼ੈੱਡ ਦੇ ਵਿੱਚ, ਕਿਸ ਤਰੀਕੇ ਦੇ ਨਾਲ ਦੇਖਭਾਲ ਹੁੰਦੀ ਹੈ, ਤੁਹਾਡਾ ਪੂਰਾ ਪ੍ਰੋਸੈਸ ਕੀ ਹੈਗਾ ਮੁਸ਼ਰੂਮ ਦਾ?
ਵੈਜ ਵਾਲਾ ਵੀ ਖਾ ਸਕਦਾ, ਨੋਨ ਵੈਜ ਵਾਲਾ ਵੀ ਖਾ ਸਕਦਾ ਹੈ।
ਹੂੰ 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 ਜਿਹੜੀ ਹੈਗੀ ਆ ਤੜਾਈ ਦੇ ਵਿੱਚ ਤੁਸੀਂ ਫਿਰ
ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ।
ਹਾਂਜੀ ਹਾਂਜੀ, ਪੂਰਾ ਸਹਿਯੋਗ, ਹਾਂਜੀ।
ਸੋ ਸੋ ਤੁਸੀਂ ਤਾਂ ਫਿਰ ਤੜਾਈ ਐਕਸਪਰਟ ਬਣ ਗਏ ਹੋਣੇ ਹੋ ਪੂਰੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ।
ਇਹ ਸਾਡਾ ਕੁਆਂਟਲ ਦੋ ਕੁਆਂਟਲ ਮਾਲ ਸਵੇਰੇ ਫੋਨ 'ਤੇ ਹੀ ਵਿਕ ਜਾਂਦਾ ਹੈ।
ਜਦੋਂ ਨੱਬੇ ਦਿਨ ਤੇ ਜਾ ਕੇ ਤੁਹਾਡਾ ਬੀਜ ਖਤਮ ਹੋ ਜਾਂਦਾ ਹੈਗਾ, ਪੂਰੀ ਤੜਾਈ ਖਤਮ ਹੋ ਜਾਂਦੀ ਹੈ, ਸੋ ਇਸ ਬੈਗ ਦਾ ਕੀ ਕਰਦੇ ਹੋ ਫਿਰ?
ਹਾਂਜੀ, ਕਿਉਂਕਿ ਮੰਡੀ 'ਚ ਮੁਸ਼ਰੂਮ ਦਾ ਰੇਟ ਸੇਮ ਹੈ, ਸੇਮ ਹੋਣਾ ਅਤੇ ਮਾਲ ਉਹਦਾ ਵਿਕੇਗਾ ਜਿਹਦੀ ਕੁਆਲਿਟੀ ਹੋਏਗੀ, ਅਤੇ ਅਸੀਂ ਇਸੇ ਕਰਕੇ ਮਾਲ ਨੂੰ ਫਰੈਸ਼ ਤੋੜ ਕੇ ਮੰਡੀ ਲੈ ਕੇ ਜਾਂਦੇ।
ਹੂੰ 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 ਸੋ ਇਹਦੇ ਲਈ ਕੋਈ ਟ੍ਰੇਨਿੰਗਸ ਵਗੈਰਾ ਵੀ ਲਈ ਸੀਗੀ ਤੁਸੀਂ ਜਾਂ ਕੋਈ ਸਬਸਿਡੀ ਸਰਕਾਰ ਦਿੰਦੀ ਹੈਗੀ, ਤੁਸੀਂ ਕੋਈ ਲਾਹਾ ਲਿਆ ਸੀਗਾ ਜੀ? ਤੁਸੀਂ ਕੀ ਸੋਚਦੇ ਹੋ ਵੀ ਇਹ ਜਿਹੜਾ ਕੰਮ ਹੈਗਾ ਇੱਕ ਮੁਨਾਫੇ ਵਾਲਾ ਧੰਦਾ ਸਾਬਤ ਹੁੰਦਾ ਹੈ ਜਾਂ ਨਹੀਂ? ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apni Khetii ਤੇ ਮੈਂ ਹਾਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ ਅਸੀਂ ਖੜੇ ਹਾਂ ਪਿੰਡ ਅਖਵਾਣਾ ਦੇ ਵਿੱਚ, ਜੋ ਕਿ ਜ਼ਿਲ੍ਹਾ ਤਹਿਸੀਲ Pathankot ਦੇ ਵਿੱਚ ਪੈਂਦਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਜੋ ਤੁਸੀਂ ਆ ਸਾਡੇ ਮਗਰ ਸ਼ੈੱਡਾਂ ਦੇਖ ਰਹੇ ਹੋ, ਇਹ ਸ਼ੈੱਡਾਂ ਦੇ ਵਿੱਚ ਕਿਸਾਨ ਨੇ ਇੱਕ ਅਜਿਹਾ ਬਿਜ਼ਨਸ ਖੋਲ੍ਹਿਆ ਹੈਗਾ ਜਿਹਨੂੰ ਕਿ Mushroom Farming ਕਹਿੰਦੇ ਨੇ। ਸੋ ਉਹਨਾਂ ਨੇ ਸ਼ੈੱਡ ਦੇ ਵਿੱਚ ਹੀ ਆਪਣੇ ਬਿਜ਼ਨਸ ਦਾ ਜਿਹੜਾ ਕਾਰੋਬਾਰ ਸੈੱਟ ਕੀਤਾ ਹੈਗਾ, ਏਸੀ ਲਗਾ ਕੇ ਪੂਰੀ ਤਰ੍ਹਾਂ ਟੈਂਪਰੇਚਰ ਨੂੰ ਮੇਨਟੇਨ ਕਰਦੇ ਨੇ ਤੇ ਆਪਣੀ ਕਮਾਈ ਦਾ ਇੱਕ ਚੰਗਾ ਸੋਰਸ ਬਣਾਇਆ ਹੋਇਆ ਹੈ। ਸੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿਰਫ ਬਾਰਾਂ ਸੌ ਬੈਗ ਦੇ ਨਾਲ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਸੋ ਅੱਜ ਜੇ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਕੋਲ ਲਗਭਗ ਸਤਾਰਾਂ ਹਜ਼ਾਰ ਦੇ ਕਰੀਬ ਜਿਹੜੇ ਮੁਸ਼ਰੂਮ ਦੇ ਬੈਗ ਨੇ। ਸੋ ਅਸੀਂ ਤੁਹਾਨੂੰ ਮਿਲਾਵਾਂਗੇ ਉਸ ਕਿਸਾਨ ਨਾਲ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈਗੀ ਹੈ। ਸੋ ਉਹਨਾਂ ਦਾ ਸਫ਼ਰ ਵੀ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਸੀਗੀ, ਕਿਹੜੀ ਕਿਹੜੀ ਮੁਸ਼ਕਿਲ ਆਉਂਦੀ ਹੈ ਤੇ ਮੁਸ਼ਰੂਮ ਦਾ ਕੰਮ ਕਰਨਾ ਕਿੰਨਾ ਸੌਖਾ ਹੈ ਜਾਂ ਕਿੰਨਾ ਔਖਾ।
ਸਾਰੇ ਵੀਰ ਭਰਾਵਾਂ ਨੂੰ ਮੇਰਾ ਸਭ ਤੋਂ ਪਹਿਲਾਂ ਨਮਸਕਾਰ ਜੀ। ਮੈਂ Yashpal Singh, ਪਿੰਡ ਅਖਵਾਨਾ, ਡਿਸਟ੍ਰਿਕਟ Pathankot ਦੇ ਵਿੱਚ ਪੈਂਦਾ ਮੇਰਾ ਏਰੀਆ ਜੀ। ਤੇ ਸਭ ਤੋਂ ਪਹਿਲਾਂ ਮੈਂ ਪੋਲਟਰੀ ਫਾਰਮ ਦਾ ਕੰਮ ਕਰਦਾ ਸੀ। ਪੋਲਟਰੀ ਫਾਰਮ ਦਾ ਕੰਮ ਮੇਰਾ ਕਿਸੇ ਵਜ੍ਹਾ ਨਾਲ ਨਹੀਂ ਚੱਲ ਸਕਿਆ ਤੇ ਮੈਂ Mushroom Farming ਦਾ ਕੰਮ ਚਾਲੂ ਕੀਤਾ। ਇਸ ਕੰਮ ਦੇ ਵਿੱਚ ਮੇਰੇ ਨਾਲ ਮੇਰਾ ਬੇਟਾ, ਮੇਰੀ ਮਿਸਿਜ ਮੇਰੇ ਨਾਲ ਪੂਰਾ ਸਾਥ ਦੇ ਕੇ ਤੇ ਅਸੀਂ ਕੰਮ ਕਰਦੇ ਹਾਂ ਜੀ।
ਸੋ ਸਰ, ਜਿਵੇਂ ਆਪਾਂ ਗੱਲ ਕੀਤੀ ਹੈਗੀ ਆ ਮੁਸ਼ਰੂਮ ਫਾਰਮ ਦੀ, ਸੋ ਤੁਸੀਂ ਦੱਸਿਆ ਹੈਗਾ ਤੁਹਾਡੇ ਬੇਟਾ ਤੇ ਤੁਹਾਡੀ ਜਿਹੜੀ ਮਿਸਿਸ ਕੰਮ ਕਰਦੇ ਨੇ ਇਸ ਤੋਂ। ਸੋ ਜਦੋਂ ਆਪਾਂ ਸ਼ੁਰੂਆਤ ਦੀ ਗੱਲ ਕਰਦੇ ਹਾਂ ਕਿਸੇ ਵੀ ਕੰਮ ਦੀ, ਸੋ ਸ਼ੁਰੂਆਤ ਦੇ ਵਿੱਚ ਤੁਸੀਂ ਜਦੋਂ ਇਹ ਕੰਮ ਕਰਨ ਦਾ ਸੋਚਿਆ ਸੀਗਾ, ਤੁਹਾਡੇ ਦਿਮਾਗ 'ਚ ਆਈਡੀਆ ਕਿੱਥੋਂ ਆਇਆ ਵੀ ਆਪਾਂ ਮੁਸ਼ਰੂਮ ਫਾਰਮ ਦਾ ਹੀ ਕੰਮ ਕਰਨਾ?
ਸਭ ਤੋਂ ਪਹਿਲਾਂ ਜੀ ਮੇਰੇ ਕੋਲ ਉਸ ਵੇਲੇ ਕੰਮ ਨਹੀਂ ਸੀ।
ਜੀ।
ਕੰਮ ਦੀ ਤਲਾਸ਼ ਦੇ ਵਿੱਚ ਮੈਂ ਬੜੇ ਕੰਮ ਚੁਣਨ ਲੱਗਿਆ ਸੀ।
ਹੂੰ
ਬੇਕਰੀ ਦਾ ਕੰਮ ਦੇਖਿਆ, ਉਹ ਵੀ ਨਹੀਂ।
ਹੂੰ
ਇਸ ਤਰ੍ਹਾਂ ਫਿਰ ਮੈਂ ਮੁਸ਼ਰੂਮ ਫਾਰਮ ਦੇ ਕੰਮ ਨੂੰ ਪਹਿਲ ਦਿੱਤੀ। ਪਹਿਲੇ ਸਾਲ ਬਿਨਾਂ ਐਕਸਪੀਰੀਅੰਸ, ਬਿਨਾਂ ਤਜਰਬੇ ਤੋਂ ਮੈਂ ਬਾਰਾਂ ਸੌ ਬੈਗ ਤੋਂ ਕੰਮ ਚਾਲੂ ਕੀਤਾ ਸੀ ਦੋ ਹਜ਼ਾਰ ਚੌਦਾਂ 'ਚ।
ਜੀ ਜੀ ਠੀਕ ਹੈ।
ਅਤੇ ਉਹਦੇ ਬਾਅਦ 'ਚ ਆਸਤੇ ਆਸਤੇ ਸਾਰੇ ਤਜਰਬੇ ਵੀ ਆਉਂਦੇ ਗਏ, ਕੰਮ ਵੀ ਠੀਕ ਚੱਲਦਾ ਪਿਆ ਰਿਹਾ ਅਤੇ ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ ਜੀ।
ਹੂੰ ਠੀਕ ਹੈ ਜੀ। ਸੋ ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ, ਸੋ ਉਹਦੇ ਵਿੱਚ ਵਰਾਇਟੀਆਂ ਦੀ ਚੋਣ ਜਿਹੜੀ ਹੈਗੀ ਹੈ ਉਹ ਕਰਨਾ ਕਿਤੇ ਬਹੁਤ ਅਹਿਮ ਜ਼ਰੂਰੀ ਹੈਗੀ ਹੈ। ਸੋ ਤੁਸੀਂ ਪਹਿਲਾਂ ਵਰਾਇਟੀਆਂ ਦਾ ਵੀ ਦੇਖਿਆ ਵੀ ਕਿਹੜੀ ਆਪਾਂ ਕਿਸਮ ਦਾ ਜਿਹੜਾ ਹੈਗਾ ਬੀਜ ਰੱਖੀਏ ਜਾਂ ਆਪਾਂ ਮਾਰਕੀਟ ਕਿੱਦਾਂ ਹੈਗੀ, ਉਹਦਾ ਕਿਸ ਤਰੀਕੇ ਨਾਲ ਪਤਾ ਕੀਤਾ ਵੀ ਤੁਸੀਂ?
ਸਭ ਤੋਂ ਪਹਿਲਾਂ ਜੀ ਮੁਸ਼ਰੂਮ ਦੇ ਵਿੱਚ ਸਭ ਤੋਂ ਵੱਧ ਪ੍ਰਚਲਿਤ ਹੈ ਜਿਹੜੀ, ਉਹ ਹੈ Button Mushroom.
ਠੀਕ ਹੈ ਜੀ।
Button mushroom ਸਾਡੇ ਏਰੀਏ ਦੇ ਵਿੱਚ ਆਸਾਨੀ ਨਾਲ ਵਿਕ ਸਕਦੀ ਹੈ।
ਹੂੰ
ਮੁਸ਼ਰੂਮ ਤਾਂ ਹੋਰ ਵੀ ਕਈ ਤਰ੍ਹਾਂ ਦੀਆਂ ਹਨ, ਬਹੁਤ ਮਹਿੰਗੀਆਂ ਮਹਿੰਗੀਆਂ ਵੀ ਹੈ, ਜਿਨ੍ਹਾਂ ਦੇ ਵਿੱਚ ਮੈਡੀਸਿਨ 'ਚ ਜਿਹੜੀਆਂ ਪੈਂਦੀਆਂ ਨੇ, ਪਰ Button Mushroom ਇੱਕ ਆਮ ਪ੍ਰਚਲਿਤ ਮੁਸ਼ਰੂਮ ਹੈ।
ਜੀ। ਜੀ।
ਇਸ ਕਾਰਨ ਇਸ ਦੀ ਜਿਹੜੀ ਸੇਲ ਹੈ ਉਹਦੇ ਵਿੱਚ ਕੋਈ ਮੁਸ਼ਕਲ ਨਹੀਂ ਹੈ।
ਠੀਕ ਹੈ। ਸੋ ਸੇਲ ਦੇ ਵਿੱਚ ਜੇ ਆਪਾਂ ਗੱਲ ਗੱਲ ਕਰਦੇ ਹਾਂ ਜੀ, ਜਿਵੇਂ ਹੁਣ ਤੁਸੀਂ ਦੱਸਿਆ ਹੈਗਾ ਸੇਲ ਦੇ ਵਿੱਚ ਮੁਸ਼ਕਿਲ ਨਹੀਂ ਹੈਗੀ ਹੈ। ਸੋ ਹੁਣ ਜਦੋਂ ਆਪਾਂ ਮੁਸ਼ਰੂਮ ਦੀ ਗੱਲ ਕਰਦੇ ਹਾਂ ਸਰ, ਸੋ ਮੁਸ਼ਰੂਮ ਜਦੋਂ ਪੈਦਾ ਕਰਦਾ ਹੈ ਕੋਈ ਵੀ ਕਿਸਾਨ, ਜਾਂ ਤੁਸੀਂ ਵੀ ਜਦੋਂ ਸ਼ੁਰੂਆਤ ਕੀਤੀ ਸੀਗੀ, ਸੋ ਤੁਹਾਨੂੰ ਕੁਝ ਸਮੱਸਿਆਵਾਂ ਆਈਆਂ ਹੋਣੀਆਂ ਹੈ, ਉਹ ਕੀ ਸੀਗੀ? ਜਦੋਂ ਜਦੋਂ ਆਪਾਂ ਨੂੰ ਕੋਈ ਵੀ ਬਿਨਾਂ ਟ੍ਰੇਨਿੰਗ ਤੋਂ ਜਾਂ ਆਪਾਂ ਕੰਮ ਸ਼ੁਰੂ ਕਰਦੇ ਹਾਂ, ਕੀ ਕੀ ਦਿੱਕਤਾਂ ਜਿਹੜੀਆਂ ਸੀਗੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ ਇਹਦੇ 'ਚ?
ਨਹੀਂ ਸਰ, ਪਹਿਲਾਂ ਤਾਂ ਜਦੋਂ ਕੰਮ ਸ਼ੁਰੂ ਕੀਤਾ ਸੀ ਉਦੋਂ ਕੋਈ ਸਾਨੂੰ ਕੋਈ ਨੌਲੇਜ ਨਹੀਂ। ਜਦੋਂ ਕੰਮ ਪਹਿਲੀ ਵਾਰੀ ਸ਼ੁਰੂ ਕੀਤਾ ਅਤੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ।
ਠੀਕ ਹੈ। ਹੂੰ
ਸਾਨੂੰ ਮੁਸ਼ਰੂਮ ਤੋੜਨਾ ਨਹੀਂ ਆਉਂਦੀ ਸੀ, ਪਾਣੀ ਲਗਾਉਣਾ ਨਹੀਂ ਆਉਂਦਾ ਸੀ।
ਹੂੰ ਹੂੰ
ਪਰ ਸਾਨੂੰ ਦਸ ਸਾਲ ਹੋ ਗਿਆ ਕੰਮ ਕਰਦਿਆਂ ਨੂੰ, ਸਾਨੂੰ ਹੁਣ ਪੂਰਾ ਐਕਸਪੀਰੀਅੰਸ ਹੋ ਗਿਆ ਆ।
ਹੂੰ ਹੂੰ
ਜਦੋਂ ਸਾਨੂੰ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਲੱਗਦੇ ਸੀ ਅਤੇ ਹੁਣ ਅਸੀਂ ਉਹੀ ਟਾਈਮ ਨੂੰ ਮਤਲਬ ਘਟਾ ਤਾ ਹੈ, ਚਾਰ ਪੰਜ ਘੰਟਿਆਂ 'ਚ ਅਸੀਂ ਉਹ ਕੰਮ ਨੂੰ ਪ੍ਰੋਪਰ ਖਤਮ ਕਰ ਦਿੰਦੇ ਹਾਂ।
ਹੂੰ ਸੋ ਜਿਵੇਂ ਹੁਣ ਤੁਸੀਂ ਦੱਸਿਆ ਬਾਰਾਂ ਬਾਰਾਂ ਘੰਟੇ ਤੁਹਾਨੂੰ ਲੱਗਦੇ ਹੈਗੇ ਆ, ਸੋ ਮਤਲਬ ਤੁਸੀਂ ਸਾਰੀ ਰਾਤ ਹੀ ਕੰਮ ਲੱਗੇ ਰਹਿੰਦੇ ਸੀਗੇ ਫਿਰ?
ਹਾਂਜੀ ਹਾਂਜੀ, ਪੂਰੀ ਪੂਰੀ ਰਾਤ ਜੀ, ਪੂਰੀ ਪੂਰੀ ਰਾਤ।
ਪੂਰੀ ਪੂਰੀ ਰਾਤ ਦਾ ਜਿਹੜਾ ਕੰਮ ਕਰਦੇ ਸੀਗੇ।
ਅਤੇ ਹੁਣ ਇੱਦਾਂ ਦਾ ਟਾਈਮ ਹੋ ਗਿਆ ਆ, ਸਾਨੂੰ ਨੌਲੇਜ ਹੋ ਗਈ ਹੈ ਦਸ ਸਾਲ ਕੰਮ ਕਰਦੇ ਹਾਂ, ਇੱਕ ਤਜਰਬਾ ਆ ਗਿਆ ਆ।
ਹੂੰ
ਹੁਣ ਉਹੀ ਕੰਮ ਜਿਹੜਾ ਅਸੀਂ ਬਾਰਾਂ ਘੰਟਿਆਂ 'ਚ ਕਰਦੇ ਸੀ, ਅੱਜ ਚਾਰਾਂ ਪੰਜਾਂ ਘੰਟਿਆਂ 'ਚ ਕੰਮ ਖਤਮ ਹੋ ਜਾਂਦਾ।
ਚਾਰ ਘੰਟਿਆਂ 'ਚ ਕਰ ਦਿੱਤਾ ਹੈਗਾ। ਠੀਕ ਹੈ ਜੀ। ਸੋ ਹੁਣ ਇੱਕ ਆਪਾਂ ਗੱਲ ਹੁੰਦੀ ਹੈ, ਜਦੋਂ ਮੁਸ਼ਰੂਮ ਫਾਰਮ ਕੋਈ ਵੀ ਕਿਸਾਨ ਕਰਨ ਦੀ ਸੋਚਦਾ ਹੈਗਾ ਹੈ, ਇਹਦੇ ਵਿੱਚ ਮਿਹਨਤ ਕਿੰਨੀ ਕੁ ਹੈਗੀ ਹੈ ਤੇ ਕੀ ਕੀ ਕਰਨਾ ਪੈਂਦਾ ਹੈਗਾ ਇੱਕ ਕਿਸਾਨ ਨੂੰ?
ਭਾਈ ਇਹ ਜਿਹੜਾ ਕੰਮ ਹੈ ਮੁਸ਼ਰੂਮ ਫਾਰਮ ਦਾ ਕੰਮ ਹੈ, ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਹੈਗੀ ਹੈ।
ਹੂੰ
ਅਗਰ ਤੁਸੀਂ ਕਈ ਬੰਦੇ ਹੋਣਗੇ ਕਿ ਆਉਣਗੇ, ਕੰਮ ਸ਼ੁਰੂ ਕਰਨਗੇ, ਉਹ ਇਹ ਸੋਚਣਗੇ ਕਿ ਅਸੀਂ ਬੰਦੇ ਰੱਖ ਲਵਾਂਗੇ, ਪਰ ਜੋ ਕੰਮ ਤੁਸੀਂ ਆਪੇ ਕਰਨਾ ਉਹ ਬੰਦੇ ਨਹੀਂ ਕਰਨਗੇ, ਕਿਉਂਕਿ ਇਹ ਸਭ ਮਿਹਨਤ ਦਾ ਕੰਮ ਹੈਗਾ ਆ, ਸਾਫ਼ ਸਫਾਈ ਦਾ ਕੰਮ ਹੈਗਾ।
ਹੂੰ ਹੂੰ ਠੀਕ ਹੈ। ਹੂੰ
ਇਹ ਸਾਨੂੰ ਆਪ ਹੀ ਕਰਨੇ ਪੈਣਾ, ਆਪ ਹੀ ਵਿੱਚ ਰਹਿਣੇ ਪੈਣਾ।
ਆਪ ਹੀ ਵਿੱਚ ਰਹਿਣਾ ਪੈਂਦਾ ਹੈ।
ਹਾਂਜੀ।
ਸੋ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੁਸ਼ਰੂਮ ਉਤਪਾਦਨ ਦੀ। ਸੋ ਉਤਪਾਦਨ ਕਰਨ ਦੇ ਲਈ ਕਿਆ ਕਿਆ ਕਰਨਾ ਪੈਂਦਾ ਹੈਗਾ? ਜੇ ਆਪਾਂ ਇੱਕ ਬੈਗ ਦੀ ਗੱਲ ਕਰਦੇ ਹਾਂ, ਇੱਕ ਬੈਗ ਦੇ ਵਿੱਚ ਆਪਾਂ ਕਿਹੜਾ ਕਿੱਦਾਂ ਬੀਜ ਪਾਉਂਦੇ ਹਾਂ, ਬੈਗ ਨੂੰ ਕਿੱਦਾਂ ਤਿਆਰ ਕਰਦੇ ਹਾਂ ਤੇ ਉਹਦੇ ਚੋਂ ਕਿੰਨੇ ਮੁਸ਼ਰੂਮ ਹੋ ਸਕਦੇ ਨੇ?
ਦੇਖੋ ਜੀ, ਜਿਹੜੀ ਕੰਪੋਸਟ ਹੈ, ਇਹ ਅੱਜ ਦੇ ਟਾਈਮ 'ਚ ਰੈਡੀਮੇਡ ਵੀ ਮਿਲ ਜ ਮਿਲ ਜਾਂਦੀ ਹੈ।
ਜੀ।
ਅਗਰ ਖੁਦ ਬਣਾਉਣੀ ਹੋਏ, ਉਹਦੇ ਲਈ ਥੋੜ੍ਹਾ ਟਾਈਮ ਲੱਗਦਾ ਹੈ, ਨੌਲੇਜ ਵੀ ਚਾਹੀਦੀ ਹੈ, ਪਰ ਅਸੀਂ ਹਜੇ ਕੰਪੋਸਟ ਰੈਡੀਮੇਡ ਲੈਂਦੇ ਹਾਂ ਅਤੇ ਉਹਨੂੰ ਕੋਈ ਉਹ ਪੰਤਾਲੀ ਦਿਨਾਂ ਵਿੱਚ ਤਿਆਰ ਹੋ ਜਾਂਦੀ ਹੈ।
ਹੂੰ ਹੂੰ
ਜਦੋਂ ਬੈਗ ਰੱਖਣਾ ਆ, ਉਹ ਸਾਨੂੰ ਸਭ ਕੁਛ ਰੈਡੀਮੇਡ ਮਿਲ ਜਾਂਦਾ ਹੈ ਅਤੇ ਉਹ ਪੰਤਾਲੀ ਦਿਨਾਂ 'ਚ ਤਿਆਰ ਹੋਣੀ ਹੈ ਅਤੇ ਜਦੋਂ ਉਹਦੇ ਵਿੱਚ ਫਲ ਨਿਕਲਣਾ ਆ ਪੰਤਾਲੀਵੇਂ ਦਿਨ, ਉਹਨੇ ਪੰਤਾਲੀ ਦਿਨ ਚੱਲਣਾ ਆ।
ਠੀਕ ਹੈ। ਹੂੰ ਠੀਕ ਹੈ।
ਨੱਬੇ ਦਿਨ 'ਚ ਇਹ ਪੀਰੀਅਡ ਹੈ ਪੂਰਾ, ਨੱਬੇ ਦਿਨ ਬਾਅਦ ਲਿਫਾਫਾ ਖਤਮ ਹੈ।
ਠੀਕ ਹੈ। ਨੱਬੇ ਦਿਨ ਬਾਅਦ ਲਿਫਾਫਾ ਖਤਮ ਹੋ ਜਾਂਦਾ ਹੈਗਾ।
ਹਾਂ, ਉਹਦੇ ਨੱਬਿਆਂ ਪੰਤਾਲੀਆਂ ਦਿਨਾਂ ਦੇ ਵਿੱਚ ਉਹਨੇ ਪ੍ਰੋਡਕਸ਼ਨ ਡੇਢ ਦੋ ਕਿਲੋ ਦੀ ਐਵਰੇਜ ਦੇ ਦੇਣੀ ਇੱਕ ਬੈਗ ਨੇ।
ਇੱਕ ਬੈਗ ਦੇ ਵਿੱਚੋਂ ਡੇਢ ਦੋ ਕਿਲੋ ਪ੍ਰੋਡਕਸ਼ਨ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਸੋ ਜਿਹੜਾ ਤੁਸੀਂ ਵੈਰਾਈਟੀ ਜਿਹੜੀ ਤੁਸੀਂ ਲਗਾਈ ਹੈ ਉਹਦੀ ਹੈ ਜਾਂ ਅਲੱਗ-ਅਲੱਗ ਵੈਰਾਈਟੀਆਂ ਦੀ ਵੀ ਸੇਮ ਹੀ ਰਹਿੰਦੀ ਹੈ ਪ੍ਰੋਡਕਸ਼ਨ?
ਨਹੀਂ ਨਹੀਂ, ਇਹਦਾ ਸਾਨੂੰ ਨੌਲੇਜ ਨਹੀਂ ਹੈ। ਜਿਹੜੀ ਇਹੀ ਵਰਾਇਟੀ ਲਗਾਉਂਦੇ ਹਾਂ Button Mushroom ਦੀ, ਇਹਦੀ ਅਸੀਂ ਦੋ ਕਿਲੋ ਐਵਰੇਜ ਕੱਢੀ ਹੈ ਇੱਕ ਬੈਗ ਦੀ।
ਹੂੰ ਇੱਕ ਬੈਗ ਦੀ।
ਹਾਂਜੀ।
ਠੀਕ ਹੈ ਜੀ। ਸੋ ਜਿਵੇਂ ਤੁਸੀਂ ਦੱਸਿਆ ਹੈਗਾ ਵੀ ਪੂਰੀ ਫੈਮਿਲੀ ਜਿਹੜੀ ਹੈਗੀ ਹੈ ਮਿਲ ਕੇ ਕੰਮ ਕਰਦੀ ਹੈਗੀ ਹੈ, ਹਨਾ। ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਵੀ ਜਦੋਂ Mushroom Farming ਦੇ ਵਿੱਚ ਤੁਸੀਂ ਕੀ ਕੀ ਕਿਸ ਤਰੀਕੇ ਦੇ ਨਾਲ ਸਹਿਯੋਗ ਦਿੰਦੇ ਹੋ, ਕਿਹੜੇ ਕਿਹੜੇ ਕੰਮ ਦੇ ਵਿੱਚ ਹੱਥ ਵਟਾਉਂਦੇ ਹੋ ਜੀ?
ਹਾਂ, ਇਹਦੇ ਪਹਿਲਾ ਨੰਬਰ ਹੈ ਵੀ ਤੜਾਈ ਕਰਨੀ ਹੈ।
ਠੀਕ ਹੈ ਜੀ।
ਤੜਾਈ ਦੇ ਬਾਅਦ ਪੂਰੀ ਕਿੰਨਾ ਜਿੱਦਾਂ ਸਟੈਪ ਹੋਏ ਨੇ, ਖਲਕਾ ਬੇਟੇ ਦਾ ਹੈ, ਉੱਪਰਲਾ ਮੇਰਾ ਹੈ, ਉਸ ਤੋਂ ਬਾਅਦ ਇਹਦਾ ਹੈ।
ਉੱਥੇ ਥੱਲੇ ਕਰ ਲੈ।
ਹੂੰ
ਜਾਣੀ ਕਿ ਲਾਈਨ ਵਾਈਜ਼ ਕਰਨੀ, ਤੜਾਈ ਕਰਨੀ, ਉਸ ਤੋਂ ਬਾਅਦ ਭਈਏ ਰੱਖੇ ਨੇ, ਉਹਨਾਂ ਨੇ ਕਟਾਈ ਕਰਨੀ ਹੈ।
ਹੂੰ
ਜਨਾਨੀਆਂ ਨਾਲ ਦੀਆਂ ਘੰਟੇ 'ਤੇ ਲੱਗੀ ਦੀਆਂ ਨੇ, ਉਹਨਾਂ ਨੇ ਭਰਾਈ। ਸਾਡਾ ਇਹ ਕੰਮ ਹੈ।
ਅੱਛਾ ਜੀ।
ਅਤੇ ਸਵੇਰੇ ਪੰਜ ਵਜੇ ਤੋਂ ਉਹਨਾਂ ਨੂੰ ਮੰਡੀ ਭੇਜਣਾ ਹੈ ਅਤੇ ਫਿਰ ਆਪਾਂ ਫਰੀ।
ਠੀਕ ਹੈ। ਹਾਂ ਹਾਂ ਹਾਂ। ਸੋ ਮਤਲਬ ਜਿਹੜੀ ਹੈਗੀ ਆ ਤੜਾਈ ਦੇ ਵਿੱਚ ਤੁਸੀਂ ਫਿਰ ਸੋ ਸੋ ਤੁਸੀਂ ਤਾਂ ਫਿਰ ਤੜਾਈ ਐਕਸਪਰਟ ਬਣ ਗਏ ਹੋਣੇ ਹੋ ਪੂਰੀ ਤਰ੍ਹਾਂ।
ਹਾਂਜੀ ਹਾਂਜੀ, ਪੂਰਾ ਸਹਿਯੋਗ, ਹਾਂਜੀ। ਹਾਂਜੀ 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 ਪੂਰੇ।
ਕਿੰਨੇ ਕਿੰਨੇ ਸਮੇਂ ਹੋ ਗਿਆ ਤੁਹਾਨੂੰ ਮਤਲਬ ਇਹ ਕਰਦੇ ਨੂੰ ਲਗਾਤਾਰ?
ਸਾਨੂੰ ਲਗਾਤਾਰ ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਤੋਂ। ਦਸ ਬਾਰਾਂ ਸਾਲ ਤੋਂ ਤੁਸੀਂ ਜਿੰਨੀ ਇੱਥੇ ਫਾਰਮ ਦੇ ਵਿੱਚ ਤੜਾਈ ਹੁੰਦੀ ਹੈਗੀ ਉਹਦੇ ਵਿੱਚ ਸਹਿਯੋਗ ਦਿੰਦੇ ਹੋ ਜੀ।
ਹਾਂਜੀ। ਹਾਂਜੀ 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 ਹਾਂਜੀ।
ਇਸ ਤੋਂ ਇਲਾਵਾ ਹੋਰ ਫਿਰ ਤੁਸੀਂ ਕੀ ਕੀ ਦੇਖਭਾਲ ਕਰਦੇ ਹੋ ਜਿਵੇਂ?
ਹੋਰ ਫਿਰ ਜਿਸ ਤਰ੍ਹਾਂ ਤੜਾਈ ਕਰਨੇ ਆ, ਤੜਾਈ ਕਰਨ ਵਾਸਤੇ ਜਿਸ ਤਰ੍ਹਾਂ ਉਹ ਟੋਇਆ ਜਿਹਾ ਪੈਂਦਾ, ਫਿਰ ਉਹਨੂੰ ਕੇਸਿੰਗ ਕਰਨੀ ਪੈਂਦੀ, ਜਿੱਦਾਂ ਹੈਲ ਦਿੰਦੇ ਆ ਨਾ, ਉਹਨੂੰ ਬਰਾਬਰ ਕਰਨਾ ਵੀ ਦੁਬਾਰਾ ਜਿਹੜਾ ਦਾਣਾ ਨਿਕਲੇ, ਉਹ ਥੋੜ੍ਹੀ ਗਰੋਥ ਠੀਕ ਆਵੇ।
ਹਾਂਜੀ ਹਾਂਜੀ ਹਾਂਜੀ। ਹੂੰ ਠੀਕ ਹੈ। ਜਿਹੜੇ ਉਹਦੇ ਵਿੱਚ ਜਦੋਂ ਤੜਾਈ ਤੋਂ ਬਾਅਦ ਖੱਡੇ ਬਣ ਜਾਂਦੇ ਹੈਗੇ ਆ।
ਹਾਂਜੀ। ਹਾਂਜੀ, ਖੱਡੇ ਬਣ ਜਾਣ, ਉਹਨਾਂ ਖੱਡੇ ਬਰਾਬਰ ਕਰਨਾ।
ਠੀਕ ਹੈ, ਬਰਾਬਰ ਕਰਦੇ ਹੋ। ਠੀਕ ਹੈ ਜੀ।
ਹਾਂਜੀ ਹਾਂ।
ਸੋ ਹੁਣ ਤੁਸੀਂ ਇਹ ਦੱਸੋ ਵੀ ਜਦੋਂ ਸ਼ੈੱਡ ਜਿਹੜੇ ਇੱਕ ਆਪਾਂ ਦੇਖ ਕੇ ਆਏ ਆ ਏਸੀ ਵਾਲੇ, ਸੋ ਜਿਹੜਾ ਇਹ ਸ਼ੈੱਡ ਹੈਗਾ ਹੈ ਇਹ ਬਿਨਾਂ ਏਸੀ ਤੋਂ ਹੈਗਾ। ਸੋ ਤੁਸੀਂ ਕਿਵੇਂ ਪੂਰਾ ਪ੍ਰੋਸੈਸ ਕਿਵੇਂ ਕਰਦੇ ਹੋ? ਇਹ ਸ਼ੈੱਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਖਭਾਲ ਹੁੰਦੀ ਹੈ, ਉਸ ਸ਼ੈੱਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਖਭਾਲ ਹੁੰਦੀ ਹੈ, ਤੁਹਾਡਾ ਪੂਰਾ ਪ੍ਰੋਸੈਸ ਕੀ ਹੈਗਾ Mushroom ਦਾ?
ਸਭ ਤੋਂ ਪਹਿਲਾਂ ਇਹ ਜਿਹੜੇ ਏ ਸੀ ਵਾਲੇ ਫਾਰਮ ਨੇ, ਏ ਸੀ ਵਾਲੇ ਕਮਰੇ ਨੇ, ਉਹਨਾਂ ਦਾ ਕਲਾਈਮੇਟ ਹੈ ਜਿਹੜਾ ਉਹ ਏ ਸੀ 'ਤੇ ਡਿਪੈਂਡ ਕਰਦਾ।
ਹਾਂਜੀ। ਹੂੰ
ਇਹ ਜਿਹੜਾ ਕਲਾਈਮੇਟ ਹੈ ਟੈਂਪਰੇਰੀ ਸ਼ੈੱਡਾਂ ਦਾ, ਇਹ ਜਿਹੜੇ ਕੰਮ ਦਾ, ਇਹਦਾ ਕੁਦਰਤੀ ਹੈ, ਇਹਦੇ 'ਚ ਅਸੀਂ ਕੁਛ ਘਟਾ ਵਧਾ ਨਹੀਂ ਸਕਦੇ।
ਠੀਕ ਹੈ ਜੀ।
ਇਹ ਨੈਚੁਰਲ ਜੋ ਚੀਜ਼ ਆਉਣੀ ਹੈ ਉਹੀ ਚੀਜ਼ ਆਉਣੀ ਹੈ।
ਠੀਕ ਹੈ। ਸੋ ਮਤਲਬ ਜੋ ਮੌਸਮ ਦੇ ਵਿੱਚ ਹੋ ਗਿਆ ਉਸ ਤਰੀਕੇ ਨਾਲ ਇਹਦੇ 'ਤੇ ਅਸਰ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਉੱਥੇ ਤੁਸੀਂ ਆਪ ਸਾਰਾ ਟੈਂਪਰੇਚਰ ਮੇਨਟੇਨ ਕਰ ਲੈਂਦੇ ਹੋ।
ਉੱਥੇ ਸਾਰਾ ਆਪਣਾ ਟੈਂਪਰੇਚਰ ਹੋ ਜਾਂਦਾ ਜੀ।
ਠੀਕ ਹੈ ਜੀ। ਸੋ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ ਉਹਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਜਾਂ ਪੰਦਰਾਂ ਦੇ ਵਿੱਚ, ਸੋ ਉਦੋਂ ਉਦੋਂ ਤੋਂ ਹੀ ਇਹ ਸਾਰਾ ਆਪਣਾ ਲੋਹੇ ਦਾ ਜਿਹੜਾ ਹੈਗਾ ਤੁਸੀਂ ਰੈਕ ਬਣਾਏ ਹੈ ਜਾਂ ਪਹਿਲਾਂ ਲੱਕੜ ਦਾ ਸੀ, ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਬਦਲਾਵ ਕੀਤਾ ਇਹਦੇ ਵਿੱਚ?
ਨਹੀਂ ਸਰ ਜੀ, ਜਦੋਂ ਕੰਮ ਸਟਾਰਟ ਕੀਤਾ ਮੇਰੇ ਕੋਲ ਦੋਨੋਂ ਜਿਹੜੇ ਏ ਸੀ ਕਮਰੇ ਇਹੀ ਕਮਰੇ ਸੀ।
ਇਹ ਅੱਗੇ ਫਿਰ ਆਸਤੇ ਆਸਤੇ ਕੰਮ ਵਧਾਉਂਦੇ ਗਏ ਹਾਂ ਅਤੇ ਅੱਜ ਦੀ ਡੇਟ 'ਚ ਇੱਥੋਂ ਤੱਕ ਵਧਿਆ।
ਠੀਕ ਹੈ। ਹੂੰ।
ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਕਮ ਆਉਂਦੀ ਹੈ ਬੰਦੇ ਕੋਲ, ਉਸੇ ਤਰ੍ਹਾਂ ਅੱਗੇ ਕੰਮ ਬੰਦਾ ਵਧਾਉਂਦਾ ਚੱਲਦਾ।
ਠੀਕ ਹੈ ਜੀ। ਸੋ ਸਰ, ਹੁਣ ਆਪਾਂ ਗੱਲ ਕਰਦੇ ਹਾਂ, ਜਦੋਂ ਤੁਸੀਂ ਮਸ਼ਰੂਮ ਫਾਰਮ ਦੇ ਵਿੱਚ ਤੁਸੀਂ ਦੱਸਿਆ ਹੈਗਾ ਪੰਤਾਲੀ ਦਿਨ ਦੇ ਵਿੱਚ ਜਿਹੜਾ ਹੈਗਾ ਇਹਦੀ ਭਰਾਈ ਹੁੰਦੀ ਹੈ, ਪੰਤਾਲੀ ਦਿਨ ਦਾ ਟਾਈਮ ਪੀਰੀਅਡ ਹੈਗਾ, ਸੋ ਇਹਦੀ ਤੜਾਈ ਫਿਰ ਕਿਸ ਤਰੀਕੇ ਨਾਲ ਹੁੰਦੀ ਹੈਗੀ ਹੈ?
ਨਹੀਂ, ਜਦੋਂ ਪੰਤਾਲੀ ਦਿਨ ਬਾਅਦ ਤੜਾਈ ਸ਼ੁਰੂ ਹੋਣੀ ਹੈ ਅਤੇ ਜਿੱਦਾਂ ਵੀ ਫਲਸ਼ ਪਿਆ ਆ, ਇਹਦਾ ਪਹਿਲਾ ਫਲਸ਼ ਭਰ ਕੇ ਆਉਂਦਾ ਆ।
ਹੂੰ। ਹੂੰ। ਠੀਕ ਹੈ।
ਜਦੋਂ ਫਲਸ਼ ਟੁੱਟ ਜਾਣਾ ਆ, ਇਹਦੇ ਤਿੰਨ ਫਲਸ਼ ਆਉਣੇ ਆ, ਦੋ ਫਲਸ਼ ਤਾਂ ਇਹਦੇ ਪੂਰੇ ਭਰ ਭਰ ਕੇ ਆਉਣੇ ਆ, ਮਤਲਬ ਪੂਰੀ ਇੱਕ ਇੱਕ ਕਿਲੋ ਦੀ ਐਵਰੇਜ ਆਉਣੀ ਆ ਜਾਂਦੀ ਇੱਕ ਬੈਗ 'ਚੋਂ। ਅਤੇ ਉਹਦੇ ਬਾਅਦ 'ਚ ਲਾਸਟ ਵਾਲਾ ਜਿਹੜਾ ਤੀਸਰਾ ਫਲਸ਼ ਹੈ, ਉਹ ਥੋੜ੍ਹਾ ਡਾਊਨ ਹੁੰਦਾ ਹੋ ਜਾਂਦਾ।
ਹੂੰ।
ਇਹਨੂੰ ਫਿਰ ਤੜਾਈ ਹੁੰਦੀ ਹੈ, ਕਟਾਈ ਹੁੰਦੀ ਹੈ, ਫਿਰ ਇਹਨੂੰ ਵਾਸ਼ ਕੀਤਾ ਜਾਂਦਾ, ਫਿਰ ਉਹਨੂੰ ਥੋੜ੍ਹਾ ਟਾਈਮ ਲਈ ਸੁਕਾ ਸੁਕਾਉਣ ਲਈ ਰੱਖਿਆ ਜਾਂਦਾ। ਫਿਰ ਉਹਦੇ ਬਾਅਦ ਇਹਦੀ ਪੈਕਿੰਗ ਹੋਣੀ ਹੈ, ਫਿਰ ਇਹਦਾ ਵੇਟ ਹੋਣਾ, ਦੋ ਸੌ ਗ੍ਰਾਮ ਦਾ ਵੇਟ ਹੋਣਾ, ਫਿਰ ਜਾ ਕੇ ਲਿਫਾਫਾ ਪੈਕ ਹੋਣਾ, ਸੀਲ ਬੰਦ ਹੋਣੀ ਉਹਦੀ।
ਸੋ ਮਤ ਸੀਲ ਬੰਦ ਕਰਕੇ, ਸੋ ਮਤਲਬ ਜਿਹੜੀ ਇਹ ਤੜਾਈ ਤੁਸੀਂ ਕਰਦੇ ਹੋ ਉਹ ਦੋ ਦੋ ਸੌ ਗ੍ਰਾਮ ਦੀ ਪੈਕਿੰਗ ਕਰਦੇ ਹੋ ਉਹਦੀ?
ਹਾਂਜੀ, ਪਹਿਲਾਂ ਮਾਲ ਸਾਰਾ ਤੋੜ ਕੇ ਵਾਸ਼ ਕਰਕੇ ਫਿਰ ਜਾ ਕੇ ਉਹਨਾਂ ਨੂੰ ਸੁਕਾ ਕੇ ਵੇਟ ਹੋਣਾ ਫਿਰ।
ਹੂੰ। ਹੂੰ। ਸੋ ਇਹਦੇ ਵਿੱਚ ਜਦੋਂ ਮਸ਼ਰੂਮ ਜਦੋਂ ਤੜਾਈ ਹੋ ਗਈ, ਤੜਾਈ ਤੋਂ ਬਾਅਦ ਉਹ ਤੁਸੀਂ ਕਿਸ ਤਰੀਕੇ ਨਾਲ ਫਿਰ ਉਹਨੂੰ ਮੈਨੇਜ ਕਰਦੇ ਹੋ ਕਿ ਉਹ ਕਾਲਾ ਨਾ ਹੋਵੇ ਜਾਂ ਉਹ ਤਾਜ਼ਾ ਰਹੇ, ਕਿਸ ਤਰੀਕੇ ਨਾਲ ਦੇਖਭਾਲ ਕਰਦੇ ਹੋ?
ਨਹੀਂ, ਅਸੀਂ ਉਹਨਾਂ ਨੂੰ ਕਰਨ ਲਈ ਅਸੀਂ ਤੜਾਈ ਹੀ ਰਾਤ ਨੂੰ ਕਰਦੇ ਹਾਂ, ਕਿਉਂਕਿ ਰਾਤ ਨੂੰ ਮੌਸਮ ਠੰਡਾ ਹੁੰਦਾ ਔਰ ਪੂਰੀ ਰਾਤ ਅਸੀਂ ਕੰਮ ਕਰਦੇ ਹਾਂ।
ਠੀਕ ਹੈ। ਹੂੰ। ਹੂੰ।
ਮਤਲਬ ਕਿ ਜਦੋਂ ਆਪਾਂ ਮਾਲ ਦੇ ਹਿਸਾਬ ਨਾਲ ਉੱਠਣਾ ਆ, ਟਾਈਮ ਦੇਖ ਕੇ ਕਿੰਨਾ ਮਾਲ ਹੈ, ਉਹਦੇ ਹਿਸਾਬ ਨਾਲ ਅਸੀਂ ਕੰਮ ਸ਼ੁਰੂ ਕਰਦੇ ਹਾਂ ਕਿ ਸਾਡਾ ਮਾਲ ਚਾਰ ਪੰਜ ਵਜੇ ਰੈਡੀ ਹੋ ਜਾਏ ਔਰ ਉਸੇ ਟਾਈਮ ਅਸੀਂ ਪੰਜ ਵਜੇ ਮੰਡੀ ਪਹੁੰਚ ਜਾਈਏ।
ਹੂੰ। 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 ਠੀਕ ਹੈ।
ਔਰ ਮਾਲ ਸਾਡਾ ਫਰੈਸ਼ ਹੋਏਗਾ, ਕਿਉਂਕਿ ਆਪਾਂ ਤਾਜ਼ਾ ਮਾਲ ਲੈ ਕੇ ਮੰਡੀ ਜਾਣਾ ਆ, ਕਿਉਂਕਿ ਮੰਡੀ ਹੋਰ ਵੀ ਬੰਦੇ ਮਾਲ ਲੈ ਕੇ ਆਉਂਦੇ ਆ, ਕਿਉਂਕਿ ਮੰਡੀ 'ਚ ਮਸ਼ਰੂਮ ਦਾ ਰੇਟ ਸੇਮ ਹੈ, ਸੇਮ ਹੋਣਾ ਅਤੇ ਮਾਲ ਉਹਦਾ ਵਿਕੇਗਾ ਜਿਹਦੀ ਕੁਆਲਿਟੀ ਹੋਏਗੀ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਅਤੇ ਅਸੀਂ ਇਸੇ ਕਰਕੇ ਮਾਲ ਨੂੰ ਫਰੈਸ਼ ਤੋੜ ਕੇ ਮੰਡੀ ਲੈ ਕੇ ਜਾਂਦੇ ਹਾਂ।
ਸੋ ਤੁਸੀਂ ਸਾਰੀ ਰਾਤ ਤੜਾਈ ਕਰਕੇ ਸਵੇਰੇ ਫਿਰ ਇਹਨੂੰ ਮੰਡੀ ਲੈ ਕੇ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਤੜਾਈ ਦੇ ਲਈ ਫਿਰ ਤੁਸੀਂ ਫਿਰ ਲੇਬਰ ਕਿੰਨੀ ਰੱਖੀ ਹੋਈ ਹੈ, ਕਿਸ ਤਰੀਕੇ ਨਾਲ ਕਰਦੇ ਹੋ?
ਲੇਬਰ ਸਰ ਅਸੀਂ ਚਾਰ ਜਣੇ ਘਰ ਦੇ ਹਾਂ, ਦੋ ਅਸੀਂ ਬੰਦੇ ਰੱਖੇ ਹੋਏ ਆ ਅਤੇ ਹੋਰ ਜਦੋਂ ਕੰਮ 'ਤੇ ਡਿਪੈਂਡ ਕਰਦਾ ਕਿ ਜਿਸ ਹਿਸਾਬ ਦਾ ਕੰਮ ਹੈ ਉਸ ਹਿਸਾਬ ਦੀ ਲੇਬਰ ਮੰਗਵਾ ਲੈਂਦੇ ਹਾਂ।
ਹੂੰ। ਹੂੰ। ਠੀਕ ਹੈ।
ਪਿੰਡ ਦੀਆਂ ਸਾਨੂੰ ਲੇਡੀਜ਼ ਆ ਜਾਂਦੀਆਂ ਘੰਟੇ 'ਤੇ ਅਤੇ ਉਹਨਾਂ ਦੇ ਕੰਮ ਚੱਲ ਜਾਂਦਾ।
ਹੂੰ ਹੂੰ ਹੂੰ। ਚੱਲ ਜਾਂਦਾ। ਸੋ ਮਤਲਬ ਸਾਰਾ ਹੈਗਾ ਤੁਸੀਂ ਇੱਕ ਪਲਾਨ ਕੀਤਾ ਹੋਇਆ ਵੀ ਕਿਸ ਤਰੀਕੇ ਦੇ ਨਾਲ ਆਪਾਂ।
ਹਾਂਜੀ ਹਾਂਜੀ, ਪਹਿਲੇ ਆਪਾਂ ਸ਼ੈੱਡ 'ਚ ਦੇਖ ਲੈਣਾ ਆ ਕੇ ਕਿ ਮਾਲ ਸਵੇਰ ਤੱਕ ਕਿੰਨਾ ਕੁ ਮਾਲ ਹੋਏਗਾ, ਕੁਆਂਟਲ ਮਾਲ ਹੈ, ਦੋ ਕੁਆਂਟਲ ਹੈ, ਅਤੇ ਉਸ ਹਿਸਾਬ ਨਾਲ ਅਸੀਂ ਬੰਦੇ ਅਰੇਂਜਮੈਂਟ ਕਰ ਲੈਂਦੇ ਹਾਂ।
ਹੂੰ ਹੂੰ ਹੂੰ। ਹੂੰ। ਕਰ ਲੈਂਦੇ ਹੋ।
ਹਾਂਜੀ
ਠੀਕ ਹੈ ਜੀ। ਸੋ ਹੁਣ ਇਹਦੇ ਵਿੱਚ ਮੈਂ ਪੁੱਛ ਰਿਹਾ ਸੀ, ਜਿਵੇਂ ਹੁਣ ਇਹ ਬੈਗ ਹੈਗਾ ਆਪਣਾ, ਇਸ ਦੇ ਵਿੱਚ ਪੰਤਾਲੀ ਦਿਨ ਜਿਹੜਾ ਹੈਗਾ ਸਾਰਾ ਜਿਹੜਾ ਇਹਦੇ ਵਿੱਚ ਖਾਦ ਖੁਰਾਕ ਜਿਹੜੀ ਇਹਦੀ ਹੈਗੀ ਹੈ, ਫਿਰ ਪੰਤਾਲੀ ਦਿਨ ਬੀਜ ਦਾ ਹੋ ਗਿਆ, ਨੱਬੇ ਦਿਨ ਪ੍ਰੋਸੈਸ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਨੱਬੇ ਦਿਨ ਤੇ ਜਾ ਕੇ ਤੁਹਾਡਾ ਬੀਜ ਖਤਮ ਹੋ ਜਾਂਦਾ ਹੈਗਾ, ਪੂਰੀ ਤੜਾਈ ਖਤਮ ਹੋ ਜਾਂਦੀ ਹੈ, ਸੋ ਇਸ ਬੈਗ ਦਾ ਕੀ ਕਰਦੇ ਹੋ ਫਿਰ?
ਹਾਂਜੀ। ਫਿਰ ਇਹ ਸਰ ਆਪਣੀ ਪੈਲੀ 'ਚ ਖਾਦ ਦੇ ਕੰਮ ਆ ਜਾਂਦਾ ਹੈ।
ਠੀਕ ਹੈ।
ਇਹ ਕਈ ਲੋਕ ਆਉਂਦੇ ਹੈ, ਆਪਾਂ ਉਹਨਾਂ ਨੂੰ ਉਹ ਕਹਿੰਦੇ ਕਿ ਆਪਾਂ ਕੰਪੋਸਟ ਜਿੱਦਾਂ ਹੈ ਲੈਣਾ ਆ, ਅਤੇ ਇਹ ਸਾਡਾ ਇੱਕ ਦੋ ਰੁਪਏ ਬੈਗ ਵੀ ਵਿਕ ਜਾਂਦਾ, ਕੰਪੋਸਟ ਵਿਕ ਜਾਂਦੀ ਹੈ।
ਹੂੰ ਹੂੰ ਹੂੰ। ਠੀਕ ਹੈ। ਸੋ ਇੱਕ ਦੋ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਵਿਕਦਾ ਕਿ ਜਾਂ ਪੂਰਾ ਬੈਗ?
ਨਹੀਂ ਨਹੀਂ, ਪੂਰਾ ਪੂਰਾ ਬੈਗ, ਹਾਂਜੀ, ਪੂਰਾ ਬੈਗ।
ਪੂਰਾ ਲਿਫਾਫਾ ਵਿਕ ਜਾਂਦਾ ਹੈਗਾ।
ਇਹਦੀ ਖਾਦ ਬਹੁਤ ਵਧੀਆ ਹੈਗੀ ਹੈ, ਫਸਲ ਬਹੁਤ ਅੱਛੀ ਹੁੰਦੀ ਹੈ, ਔਰਗੈਨਿਕ ਫਸਲ ਹੁੰਦੀ ਹੈ।
ਹੂੰ, ਠੀਕ ਹੈ, ਠੀਕ ਹੈ। ਸੋ ਇਹਦੇ ਵਿੱਚ ਹੁੰਦਾ ਕੀ ਕੀ ਹੈ ਜੇ ਆਪਾਂ ਗੱਲ ਕਰੀਏ ਇਹਦੀ?
ਹਾਂਜੀ। ਇਹਦੇ ਵਿੱਚ ਕੋਈ ਕੈਮੀਕਲ ਦੀ ਚੀਜ਼ ਨਹੀਂ ਹੈ, ਸਭ ਮਤਲਬ ਕਿ ਖਾਦਾਂ ਖੂਦਾਂ ਪਾਈਆਂ ਹੋਈਆਂ ਨੇ ਅਤੇ ਜ਼ਿਆਦਾ ਕੁ ਤੂੜੀ ਆ ਜਿਹੜੀ ਸਾਡੀ ਕੰਪੋਸਟ ਤੂੜੀ ਦੀ ਬਣਦੀ ਹੈ, ਉਹਦੇ ਵਿੱਚ ਕੋਈ ਉਹ ਇੱਦਾਂ ਦਾ ਮਟੀਰੀਅਲ ਨਹੀਂ ਹੈ।
ਠੀਕ ਹੈ। ਹੂੰ ਹੂੰ ਹਾਂਜੀ, ਮਟੀਰੀਅਲ ਨਹੀਂ ਹੈਗਾ।
ਹਾਂਜੀ।
ਸੋ ਬਹੁਤ ਸਾਰੇ ਜਿਹੜੇ ਮੈਂ ਹੋਰ ਵੀ ਆਪਾਂ ਜਦੋਂ ਦੇਖਦੇ ਹੈਗੇ ਆ mushroom ਨੂੰ ਗਰੋ ਕਰਦੇ ਹੈਗੇ ਆ ਵੱਖ-ਵੱਖ ਤਰੀਕਿਆਂ ਦੇ ਨਾਲ, ਜਾਂ ਵੱਖ-ਵੱਖ ਜਿਹੜੇ ਹੈਗੇ ਆ ਕਮਰੇ ਬਣਾ ਕੇ, ਜਾਂ ਆਪਾਂ ਗੱਲ ਕਰਦੇ ਆ ਲੰਬੀਆਂ ਲੰਬੀਆਂ ਟਰੇਆਂ ਵਿੱਚ ਵੀ ਗਰੋ ਕਰਦੇ ਆ।
ਹਾਂਜੀ ਹਾਂਜੀ, ਨਹੀਂ, ਕਈਆਂ ਦੇ ਵੱਖਰੇ ਵੱਖਰੇ ਫਾਰਮਾਂ ਦੇ ਆਪਣੇ ਆਪਣੇ ਉਹ ਹੁੰਦੇ ਹੈਗੇ ਆ, ਕੀ ਕਹਿੰਦੇ, ਆਪਣੇ ਆਪਣੇ ਤਜਰਬੇ ਆ।
ਤਜਰਬੇ ਹੈਗੇ ਆ।
ਕਈ ਤਾਂ ਆਹੀ ਲਿਫਾਫੇ 'ਚ ਪਾਈਆਂ, ਕਈਆਂ ਬੈੱਡ ਬਣਾ ਕੇ ਲਗਾ ਦਿੰਦੇ ਆ, ਕਈਆਂ ਨੇ ਪਰਾਲੀ ਦੇ ਵਿੱਚ ਪਾ ਕੇ, ਸੇਬਾਂ ਦੀ ਪੇਟੀ ਜਿਹੜੀ ਹੁੰਦੀ ਲੱਕੜ ਦੀ, ਉਹਦੇ ਵਿੱਚ ਪਾ ਕੇ ਬਣਾਏ ਹੁੰਦੇ ਆ।
ਬੈੱਡ ਬਣ ਗਿਆ। ਹਾਂਜੀ ਹਾਂਜੀ।
ਕੰਮ ਕਰਨ ਦਾ ਵੱਖਰਾ ਵੱਖਰਾ ਤਰੀਕਾ।
ਹੂੰ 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 ਵੱਖਰਾ ਵੱਖਰਾ ਤਰੀਕਾ ਹੈਗਾ।
ਹਾਂਜੀ।
ਠੀਕ ਹੈ ਜੀ। ਸੋ ਹੁਣ ਜਿਹੜੇ ਤੁਸੀਂ ਇੱਕ ਤਾਂ ਇਹ ਸ਼ੈੱਡ ਤੁਹਾਡਾ ਨੋਰਮਲ ਹੈਗਾ, ਜਿਹੜਾ ਏਸੀ ਵਾਲਾ ਸ਼ੈੱਡ ਹੈਗਾ, ਸੋ ਹੁਣ ਜਦੋਂ ਆਪਾਂ ਟੈਂਪਰੇਚਰ ਮੇਨਟੇਨ ਰੱਖਦੇ ਹਾਂ ਪੂਰਾ, ਸੋ ਤੁਸੀਂ ਕਿੰਨੇ ਸਾਲ ਦੇ ਵਿੱਚ ਸੀਜ਼ਨ ਜਿਹੜੇ ਹੈਗੇ ਆ ਫਿਰ ਲਗਾਉਂਦੇ ਹੋ ਇਹਦੇ, ਜਾਂ ਕਿੰਨਾ ਟਾਈਮ ਤੁਹਾਡਾ ਜਿਹੜਾ ਹੈਗਾ mushroom ਉੱਗਦਾ ਹੈਗਾ, ਕਿੰਨੇ ਟਾਈਮ ਤੁਸੀਂ ਰੈਸਟ 'ਤੇ ਜਾਂਦੇ ਹੋ ਫਿਰ?
ਹਾਂਜੀ। ਹਾਂਜੀ।
ਤਿੰਨ ਸੀਜ਼ਨ,
ਅਸੀਂ ਤਿੰਨ ਸੀਜ਼ਨ mushroom ਲਗਾਉਂਦੇ ਹਾਂ ਅਤੇ ਸਾਡਾ ਜੂਨ ਜੁਲਾਈ ਮੰਥ ਜਿਹੜਾ ਹੁੰਦਾ ਜ਼ਿਆਦਾ ਗਰਮੀ ਹੁੰਦੀ ਹੈ, ਆਪਾਂ ਉਹ ਦੋ ਮਹੀਨੇ ਰੈਸਟ 'ਤੇ ਹੁੰਦੇ ਹਾਂ, ਆਪਾਂ ਟੋਟਲੀ ਪੂਰਾ ਫਾਰਮ ਬੰਦ ਕਰਦੇ ਹਾਂ।
ਹੂੰ, ਠੀਕ ਹੈ। ਸੋ ਜਿਹੜਾ ਇਹ ਫਾਰਮ ਹੈ ਇਹ ਕਦੋਂ ਤੱਕ ਚੱਲਦਾ ਹੈ, ਏਸੀ ਵਾਲਾ ਕਦੋਂ ਤੱਕ ਚੱਲਦਾ ਹੈ?
ਇਹ ਹੁਣ ਮਾਲ ਸਾਡਾ ਸਤੰਬਰ 'ਚ ਪੈਣਾ ਸਟਾਰਟ ਹੋਇਆ ਹੈ,
ਦਸ
ਠੀਕ ਹੈ ਜੀ।
ਸਤ ਅਕਤੂਬਰ ਤੋਂ,
ਦਸ ਮਾਰਚ ਤੱਕ।
ਹੂੰ
ਅਤੇ ਇਹ ਸਾਡਾ ਦਸ ਪੰਦਰਾਂ ਮਾਰਚ ਤੱਕ ਮਾਲ ਚੱਲਣਾ ਹੈ, ਕਿਉਂਕਿ ਉਹਦੇ ਬਾਅਦ ਸੀਜ਼ਨ ਆਊਟ ਹੋ ਜਾਣਾ ਹੈ, ਗਰਮੀ ਵਾਲਾ ਮੌਸਮ ਹੋ ਜਾਣਾ ਅਤੇ ਇਹ ਗਰਮੀ 'ਚ ਤਿਆਰ ਨਹੀਂ ਹੁੰਦੀ, ਇਹਨੂੰ ਚੌਦਾਂ ਟੈਂਪਰੇਚਰ ਚਾਹੀਦਾ ਹੈ।
ਹੂੰ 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 ਠੀਕ ਹੈ ਜੀ। ਸੋ ਉਹਦੇ ਲਈ ਫਿਰ ਤੁਸੀਂ ਏਸੀ ਵਾਲੇ ਸ਼ੈੱਡਾਂ ਦੇ ਵਿੱਚ।
ਏ ਸੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਉੱਥੋਂ ਤੁਸੀਂ ਜਿਹੜਾ ਹੈਗਾ ਆਪਣਾ ਬੈਲੈਂਸ ਬਣਾਇਆ ਹੋਇਆ ਇਹਨਾਂ ਨੇ, ਤੇ ਉਹ ਗਰਮੀਆਂ ਦੇ ਵਿੱਚ ਜਿਹੜੀ ਪ੍ਰੋਡਕਸ਼ਨ ਲੈਂਦੇ ਉੱਧਰੋਂ ਲੈ ਲੈਂਦੇ ਆ, ਤੇ ਇੱਥੇ ਸੀਜ਼ਨਲ ਜਿਹੜਾ ਹੈਗਾ।
ਹਾਂਜੀ ਹਾਂਜੀ। ਹਾਂਜੀ ਸੀ, ਇਹਦੇ ਵਿੱਚ ਇਹ ਹੈ ਕਿ ਸੀਜ਼ਨ 'ਚ ਕੋਈ ਖਰਚਾ ਨਹੀਂ ਹੈਗਾ ਇਹ, ਕਿਉਂਕਿ ਆਪਾਂ ਐਗਜ਼ਾਸਟ ਫੈਨ ਲਗਾਏ ਹੋਏ ਆ ਅਤੇ ਉਹ ਜਦੋਂ ਰਾਤ ਨੂੰ ਅਸੀਂ ਚਲਾਉਣੇ ਆ, ਉਹਨਾਂ ਨੇ ਏ ਸੀ ਦਾ ਕੰਮ ਹੀ ਕਰਨਾ ਹੈ।
ਹੂੰ ਹੂੰ ਠੀਕ ਹੈ।
ਸਾਨੂੰ ਅੰਦਰ ਠੰਡ ਚਾਹੀਦੀ ਹੈ ਅਤੇ ਏ ਸੀ ਨੇ ਏ ਸੀ ਦੀ ਜਗ੍ਹਾ ਸਾਨੂੰ ਪੱਖਿਆਂ ਨੂੰ ਉਹਨੇ ਅੰਦਰ ਠੰਡ ਕਰ ਦੇਣੀ ਹੈ।
ਹੂੰ ਠੰਡ ਕਰ ਦੇਣੀ ਹੈਗੀ ਹੈ।
ਹਾਂਜੀ।
ਸੋ ਹੁਣ ਜਿਹੜੇ mushroom ਹੈਗੇ ਆ ਜੀ, ਇਹਨਾਂ ਦੇ ਵਿੱਚ ਬਿਮਾਰੀ ਕਿੰਨੀ ਕੁ ਹੈਗੀ ਹੈ, ਕਿਸ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ ਫਿਰ?
ਸਰ, ਇਹਦੇ ਵਿੱਚ ਬਿਮਾਰੀ ਵੀ ਹੈ, ਪਰ ਇਹਨੇ ਜਿੱਦਾਂ ਲਿਫਾਫੇ ਨੂੰ ਕੋਈ ਚੀਜ਼ ਬਿਮਾਰੀ ਆਈ ਹੈ, ਇਹਨੇ ਆਪ ਬੋਲ ਕੇ ਤਾਂ ਦੱਸਣਾ ਹੈ ਕਿ ਮੈਨੂੰ ਇਹ ਚੀਜ਼ ਦੀ ਘਾਟ ਹੈ।
ਹੂੰ
ਉਹ ਸਾਨੂੰ ਆਪੇ ਹੀ ਦੇ ਮ ਸਮਝਣੇ ਪੈਣਾ ਸਾਨੂੰ, ਇਹੀ ਇੱਕ ਨੌਲੇਜ ਹੈ, ਐਕਸਪੀਰੀਅੰਸ ਹੈ ਅਤੇ ਔਰ ਸਾਨੂੰ ਇੰਨੇ ਦੇਰ ਕੰਮ ਕਰਦਿਆਂ ਹੋ ਗਿਆ, ਦਸ ਬਾਰਾਂ ਸਾਲ ਕੰਮ ਕਰਦਿਆਂ ਹੋ ਗਿਆ, ਪਰ ਸਾਡੇ ਕੋਲ ਵੀ ਹਜੇ ਕੋਈ ਛੋਟੀ ਛੋਟੀ ਗਲਤੀ ਹੋ ਜਾਂਦੀ ਹੈ।
ਹੂੰ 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 ਹੂੰ
ਜਿੱਦਾਂ ਇਸ ਵਾਰੀ ਕੋਈ ਬਿਮਾਰੀ ਆਈ ਹੈ, ਉਹ ਉਹਨੂੰ ਅਸੀਂ ਦੇਖਦੇ ਹਾਂ ਕਿ ਅਗਲੀ ਵਾਰੀ ਉਹ ਬਿਮਾਰੀ ਨਾ ਆਵੇ, ਅਸੀਂ ਉਹਦਾ ਕੰਟਰੋਲ ਕਰਦੇ ਹਾਂ, ਪਰ ਉਦੋਂ ਕੋਈ ਹੋਰ ਚੀਜ਼ ਹੋ ਜਾਂਦੀ।
ਹੂੰ ਨਾ ਆਵੇ। ਹੂੰ
ਇਹਦੇ ਵਿੱਚ ਜ਼ਿਆਦਾ ਇਹੀ ਹੈ ਕਿ ਸਾਫ਼ ਸਫਾਈ ਰੱਖਣੀ ਚਾਹੀਦੀ ਹੈ।
ਠੀਕ ਹੈ।
ਜਿੱਦਾਂ ਕੋਈ ਬਾਹਰ ਦਾ ਬੰਦਾ ਗੰਦੇ ਕੱਪੜੇ ਪਾ ਕੇ ਅਸੀਂ ਅੰਦਰ ਨਹੀਂ ਐਂਟਰ ਨਹੀਂ ਹੋਣ ਦਿੰਦੇ।
ਹੂੰ ਹੂੰ ਬਿਲਕੁਲ ਜੀ।
ਅੰਦਰ ਦੇਖ ਲਓ, ਪੂਰੀ ਸਾਫ਼ ਸਫਾਈ ਹੈ। ਇਹਨੂੰ ਫੰਗਸ ਬਹੁਤ ਜਲਦੀ ਆ ਜਾਂਦੀ ਹੈ, ਵਾਈਟ ਬੱਬਲ ਆ ਜਾਣਗੇ, ਗ੍ਰੀਨ ਮੋਲਡ ਹੋ ਜਾਏਗਾ।
ਠੀਕ ਹੈ। ਹੂੰ ਹੂੰ
ਬਸ ਇਹ ਇਹਦੀ ਬਿਮਾਰੀਆਂ ਦਾ ਖਿਆਲ ਰੱਖਣਾ ਪੈਂਦਾ।
ਸੋ ਸੋ ਜਿਹੜੀ ਤੁਸੀਂ ਬਿਮਾਰੀਆਂ ਦੱਸ ਰਹੇ ਹੋ, ਇਹਨਾਂ ਦਾ ਕੋਈ ਇਲਾਜ ਵੀ ਹੈਗਾ ਜਾਂ ਇੱਕ ਵਾਰੀ ਆ ਜੇ ਫਿਰ ਇਹਦਾ ਕੀ ਇਲਾਜ ਕਰਦੇ ਹੋ?
ਨਹੀਂ, ਇਲਾਜ ਸਰ ਇਹਦਾ ਇਹੀ ਹੈ, ਜਦੋਂ ਸ਼ੈੱਡ ਰੈਸਟ 'ਤੇ ਜਾਣੀ ਹੈ, ਇਹਨੂੰ ਚੰਗੀ ਤਰ੍ਹਾਂ ਸਟੇਲਾਈਜ਼ ਕੀਤਾ ਜਾਏ, ਸਪਰੇਆਂ ਸੁਪਰੇਆਂ ਕਰਕੇ, ਫਿਰ ਇਹਦਾ ਬਿਮਾਰੀਆਂ ਥੋੜ੍ਹਾ ਘੱਟ ਸਕਦੀ ਹੈ।
ਜੀ। ਹੂੰ ਹੂੰ
ਪਰ ਜੇ ਇੱਕ ਵਾਰੀ ਸ਼ੈੱਡ ਦੇ ਅੰਦਰ ਇੰਟਰ ਹੋ ਗਈ, ਬਿਮਾਰੀ ਆ ਗਈ, ਫਿਰ ਇਹਨੂੰ ਘਟਾਉਣਾ ਬਹੁਤ ਔਖਾ।
ਹੂੰ ਹੂੰ ਸੋ ਮਤਲਬ ਇਹ ਹੈ ਵੀ ਉਹ ਪੂਰੇ ਦਾ ਪੂਰਾ ਫਾਰਮ ਖਰਾਬ ਕਰਕੇ ਜਾਊ।
ਹਾਂਜੀ ਹਾਂਜੀ।
ਠੀਕ ਹੈ।
ਅਗਰ ਚਲਦੇ ਮਾਲ 'ਚ ਮੁਸ਼ਰੂਮ 'ਚ ਬੱਬਲ ਆ ਗਏ, ਵਾਈਟ ਬੱਬਲ, ਇਹ ਸਭ ਤੋਂ ਬਿਮਾਰੀ ਹੈ ਇਹਨਾਂ ਦੀ।
ਹੂੰ ਵਾਈਟ ਬਬਲ। ਹਾਂਜੀ।
ਅਤੇ ਉਹਨਾਂ ਨੂੰ ਕੋਈ ਫਿਰ ਕੁਛ ਨਹੀਂ, ਇੱਕ ਵਾਰੀ ਤਾਂ ਆਪਾਂ ਬੈਗ ਪਾਏ ਸੀ ਦੋ ਸੌ ਬੈਗ, ਨਵਾਂ ਬੈਗ ਸੀ, ਉਹ ਪੂਰੇ ਦੇ ਬੈਗ 'ਚ ਹੀ ਬੱਬਲ ਆ ਗਿਆ ਸੀ, ਉਹ ਬੈਗ ਪੂਰਾ ਮਤਲਬ ਖਤਮ ਹੋ ਗਿਆ ਸੀ।
ਠੀਕ ਹੈ। ਠੀਕ ਹੈ। ਸੋ ਉਹ ਸਾਰਾ ਮਾਲ ਤੁਹਾਨੂੰ ਫਿਰ ਖਤਮ ਕਰਨਾ ਪੈਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਸਰ, ਜਿਹੜਾ ਤੁਸੀਂ ਮੁਸ਼ਰੂਮ ਫਾਰਮ ਦਾ ਕੰਮ ਕਰ ਰਹੇ ਹੋ, ਸੋ ਇਹਦੇ ਲਈ ਕੋਈ ਟ੍ਰੇਨਿੰਗਸ ਵਗੈਰਾ ਵੀ ਲਈ ਸੀਗੀ ਤੁਸੀਂ ਜਾਂ ਕੋਈ ਸਬਸਿਡੀ ਸਰਕਾਰ ਦਿੰਦੀ ਹੈਗੀ, ਤੁਸੀਂ ਕੋਈ ਲਾਹਾ ਲਿਆ ਸੀਗਾ ਜੀ?
ਹਾਂਜੀ ਸਰ, ਇਹਦੀਆਂ ਟ੍ਰੇਨਿੰਗਾਂ ਵੀ ਮਿਲਦੀਆਂ ਆ।
ਹੂੰ
ਆ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਕੋਚ ਦੀ ਟ੍ਰੇਨਿੰਗ ਵੀ ਮਿਲਦੀ ਹੈ। ਪਰ ਅਸੀਂ ਜਦੋਂ ਟ੍ਰੇਨਿੰਗ ਲਈ ਸੀ, ਕੰਮ ਕਰਨ ਤੋਂ ਬਾਅਦ ਟ੍ਰੇਨਿੰਗਾਂ ਲਈਆਂ ਸੀ, ਕੰਮ ਪਹਿਲਾਂ ਸ਼ੁਰੂ ਕੀਤਾ ਸੀ, ਟ੍ਰੇਨਿੰਗਾਂ ਬਾਅਦ 'ਚ ਲਈਆਂ ਸੀਗੀਆਂ।
ਠੀਕ ਹੈ। ਹੂੰ ਠੀਕ ਹੈ। ਸੋ ਜਿਹੜੀ ਇਹ ਤੁਸੀਂ ਟ੍ਰੇਨਿੰਗ ਦੀ ਗੱਲ ਕਰ ਰਹੇ ਹੋ, ਤੁਸੀਂ ਜਦੋਂ ਫਾਰਮ ਜਿਹੜਾ ਸੀਗਾ ਦੋ ਹਜ਼ਾਰ ਪੰਦਰਾਂ 'ਚ ਸ਼ੁਰੂ ਕੀਤਾ ਸੀ ਤੇ ਟ੍ਰੇਨਿੰਗ ਫਿਰ ਕਦੋਂ ਲਈ ਸੀਗੀ?
ਹਾਂਜੀ ਹਾਂਜੀ। ਟ੍ਰੇਨਿੰਗ ਸਰ, ਕੰਮ ਜਦੋਂ ਅਸੀਂ ਪੰਦਰਾਂ ਨੂੰ ਸ਼ੁਰੂ ਕੀਤਾ ਸੀ, ਉਹਦੇ ਸਾਲ ਬਾਅਦ ਪਹਿਲਾਂ ਪਾਪਾ ਨੇ ਟ੍ਰੇਨਿੰਗ ਲਈ ਸੀ, ਉਹਦੇ ਬਾਅਦ ਫਿਰ ਪਾਪਾ ਨੇ ਤਾਂ ਗੁਰਦਾਸਪੁਰ ਜਾ ਕੇ ਟ੍ਰੇਨਿੰਗ ਲਈ, ਕਿਉਂਕਿ ਇੱਥੇ ਟ੍ਰੇਨਿੰਗ ਨਹੀਂ ਲੱਗਦੀ ਸੀ।
ਹੂੰ ਠੀਕ ਹੈ।
ਅਤੇ ਉਹਦੇ ਬਾਅਦ ਜਦੋਂ ਇੱਥੇ ਟ੍ਰੇਨਿੰਗ ਕ੍ਰਿਸ਼ੀ ਵਿਗਿਆਨ ਕੇਂਦਰ ਦਫ਼ਤਰ ਬਣਿਆ ਸੀ, ਅਤੇ ਉਹਦੇ ਬਾਅਦ ਅਸੀਂ ਦੋ ਕੁ ਸਾਲ ਬਾਅਦ, ਤਿੰਨ ਸਾਲ ਬਾਅਦ ਮੈਂ ਟ੍ਰੇਨਿੰਗ ਲਈ ਸੀ।
ਹੂੰ ਤੁਸੀਂ ਵੀ ਟ੍ਰੇਨਿੰਗ ਲਈ ਹੈ।
ਹਾਂਜੀ
ਸੋ ਜਿਹੜੇ ਹੁਣ ਸਰ ਅਸੀਂ ਇਹ ਮਗਰ ਬੈਗ ਦੇਖ ਰਹੇ ਹੈਗੇ ਆ, ਸੋ ਇਹ ਕਿਹੜੀ ਸਟੇਜ ਤੇ ਹੈਗੇ ਆ?
ਹਾਂਜੀ। ਇਹ ਸਰ ਇਸ ਟਾਈਮ ਲਾਸਟ ਸਟੇਜ 'ਤੇ ਹੈ, ਇਹ ਇਹਨਾਂ ਦਾ ਤੀਸਰਾ ਫਲਸ਼, ਲਾਸਟ ਫਲਸ਼ ਹੈ।
ਠੀਕ ਹੈ ਜੀ।
ਹਾਂਜੀ
ਸੋ ਇਸ ਤੋਂ ਬਾਅਦ ਇਹ ਜਿਹੜੇ ਹੈਗੇ ਆ, ਜਿਹੜੇ ਬਚੀ ਖਾਦ ਹੈਗੀ ਆ, ਉਹ ਖੇਤਾਂ ਦੇ ਕੰਮ ਆਊਗੀ।
ਹਾਂਜੀ। ਇਹ ਖੇਤਾਂ ਦੇ ਕੰਮ ਆਊਗੀ, ਪੂਰਾ ਸਾਫ਼ ਸਫਾਈ ਕਰਕੇ ਫਿਰ ਆਪਾਂ ਦੁਬਾਰਾ ਇਹਦੇ ਵਿੱਚ ਨਵੇਂ ਬੈਗ ਰੱਖਾਂਗੇ।
ਹੂੰ ਹੂੰ ਸੋ ਜਦੋਂ ਹੁਣ ਤੁਹਾਡਾ ਇਹ ਪੂਰਾ ਇੱਕ ਵਾਰੀ ਨੂੰ ਸਾਰਾ ਖਾਲੀ ਹੋ ਜਾਂਦਾ ਹੈਗਾ, ਸੋ ਤੁਸੀਂ ਇਹਨੂੰ ਸਪਰੇਆਂ ਨਾਲ ਜਿਹੜਾ ਹੈਗਾ ਪੂਰੀ ਤਰ੍ਹਾਂ ਸਾਫ਼ ਕਰਦੇ ਹੋ, ਫਿਰ ਕਿੰਨੇ ਦਿਨ ਮਗਰੋਂ ਪਾ ਦਿੰਦੇ ਹੋ ਦੁਬਾਰਾ?
ਹਾਂਜੀ ਹਾਂਜੀ। ਉਹਦੇ ਵਿੱਚ ਅਸੀਂ ਕੋਈ ਦਸ ਪੰਦਰਾਂ ਦਿਨ ਬਾਅਦ ਮਾਲ ਪਾ ਦਿੰਦੇ ਹਾਂ, ਕਿਉਂਕਿ ਸ਼ੈੱਡ ਨੂੰ ਹਫ਼ਤਾ ਭਰ ਰੈਸਟ ਵੀ ਚਾਹੀਦੀ ਹੈ, ਸਪਰੇਆਂ ਵੀ ਚਾਹੀਦੀਆਂ, ਦੂਸਰੇ ਤੀਸਰੇ ਦਿਨ ਰੋਜ਼ ਸਪਰੇਅ ਚਾਹੀਦੀ ਹੁੰਦੀ ਹੈ।
ਠੀਕ ਹੈ। ਹੂੰ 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 ਹੂੰ
ਅਤੇ ਇਹਦੇ ਕਾਰਨ ਆਪਾਂ ਫਿਰ ਪੂਰਾ ਸਟੇਲਾਈਜ਼ ਕਰਕੇ ਫਿਰ ਮਾਲ ਦੁਬਾਰਾ ਪਾਉਂਦੇ ਹਾਂ। ਜੇ ਆਪਾਂ ਸਟੇਲਾਈਜ਼ ਨਾ ਕਰੀਏ, ਯਕਦਮ ਮਾਲ ਪਾ ਦਈਏ, ਸ਼ੈੱਡ ਨੂੰ ਰੈਸਟ ਨਾ ਦਈਏ, ਤਾਂ ਇਹਦੇ ਵਿੱਚ ਬਿਮਾਰੀਆਂ ਆਉਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ।
ਹਾਂ ਕਰੀਏ ਖਤਰਾ ਰਹਿੰਦਾ ਹੈਗਾ। ਠੀਕ ਹੈ ਜੀ।
ਹਾਂਜੀ।
ਸੋ ਤੁਹਾਡੇ ਭਰੇ ਸੀਜ਼ਨ ਦੇ ਵਿੱਚ ਜਦੋਂ ਪੂਰੀ ਹੈ ਨਾ ਪੀਕ ਤੇ ਸੀਜ਼ਨ ਹੁੰਦਾ ਹੈਗਾ, ਸੋ ਕਿੰਨੇ ਬੰਦੇ ਜਿਹੜੇ ਲੇਬਰ ਵਾਲੇ ਤੁਹਾਡੇ ਕੋਲ ਹੋ ਜਾਂਦੇ ਆ ਲਗਭਗ?
ਜਦੋਂ ਸਰ ਸਾਡਾ ਮਾਲ ਪ੍ਰੋਪਰ ਚੱਲਦਾ ਆ, ਦਸੰਬਰ ਜਨਵਰੀ ਮੰਥ ਜਦੋਂ ਪੂਰੀ ਭਰਮਾਲੀ ਹੁੰਦੀ ਹੈ, ਤਾਂ ਸਾਡੇ ਕੋਲ ਪੰਦਰਾਂ ਪੰਦਰਾਂ ਜਣੇ ਕੰਮ ਕਰਨ ਲਈ ਆਉਂਦੇ ਆ।
ਹਾਂਜੀ। ਠੀਕ ਹੈ ਜੀ। ਉਹ ਪੰਦਰਾਂ ਪੰਦਰਾਂ ਦਿਨ 'ਚ ਵੀ ਤੇ ਰਾਤ ਵੀ ਜਿਹੜੇ ਹੈਗੇ ਕੰਮ ਲੱਗੇ ਰਹਿੰਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਦਿਨ ਨੂੰ ਨਹੀਂ, ਜਦੋਂ ਸਾਡਾ ਤੜਾਈ ਦਾ ਕੰਮ ਹੋਣਾ ਆ, ਕਟਾਈ ਦਾ ਕੰਮ ਹੋਣਾ, ਪੈਕਿੰਗ ਹੋਣੀ ਹੈ, ਉਦੋਂ ਹੀ ਉਹ ਬੰਦੇ ਆਉਂਦੇ ਆ।
ਹੂੰ ਹਾਂਜੀ।
ਸਾਡੇ ਕੋਲ ਲੇਡੀਜ਼ ਆਉਂਦੀਆਂ ਆ, ਉਹ ਕਿਉਂਕਿ ਲੇਡੀਜ਼ ਦਿਹਾੜੀ ਲਗਾ ਨਹੀਂ ਸਕਦੀ, ਪੂਰਾ ਟਾਈਮ ਆ ਨਹੀਂ ਸਕਦੀ, ਤਾਂ ਉਹ ਆਪਣਾ ਕੰਮ ਖਤਮ ਕਰਕੇ ਘਰ ਦਾ ਫਿਰ ਇੱਥੇ ਆਉਂਦੇ, ਤਾਂ ਉਹਨਾਂ ਉਹ ਸਾਡੇ ਕੋਲ ਘੰਟੇ ਦੇ ਹਿਸਾਬ 'ਤੇ ਇੱਥੇ ਆਉਂਦੇ ਹਨ।
ਹੂੰ ਠੀਕ ਹੈ। ਸੋ ਉਸ ਹਿਸਾਬ ਨਾਲ ਜਿੰਨੇ ਘੰਟੇ ਕੰਮ ਹੋਇਆ।
ਹਾਂਜੀ, ਜਿੰਨੇ ਘੰਟੇ ਉਹਨਾਂ ਦੇ ਇੱਥੇ ਲੱਗਣਗੇ, ਉਹਦੇ ਹਿਸਾਬ ਨਾਲ ਟੋਟਲ ਕਰਕੇ ਉਹਨਾਂ ਨੂੰ ਪੈਸੇ ਦੇ ਦੇਣੇ।
ਠੀਕ ਹੈ ਜੀ। ਤੁਸੀਂ ਪੈਕਿੰਗ ਦੀ ਗੱਲ ਕੀਤੀ ਹੈਗੀ ਹੈ, ਤੂੰ ਸਾਰੀ ਪੈਕਿੰਗ ਵਗੈਰਾ ਤੁਸੀਂ ਆਪ ਕਰਦੇ ਹੋ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਸਾਰਾ ਕੁਛ ਆਪ ਅਸੀਂ ਆਪ ਹੀ ਤਿਆਰ ਕਰਦੇ ਹਾਂ। ਪਹਿਲੇ ਮਾਲ ਤੜਾਈ ਕਰਕੇ ਫਿਰ ਉਹਦੀ ਕਟਾਈ ਹੋਣੀ ਹੈ, ਕਟਾਈ ਕਰਕੇ ਵਾਸ਼ ਕਰਕੇ ਫਿਰ ਥੋੜ੍ਹੀ ਦੇਰ ਸ ਸੁਕਾਉਣ ਲਈ ਰੱਖਣਾ ਹੈ।
ਹੂੰ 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 ਹੂੰ
ਫਿਰ ਉਹਦੇ ਜਾ ਕੇ ਦੋ ਸੌ ਗ੍ਰਾਮ ਦੇ ਲਿਫਾਫੇ ਭਰਨੇ ਆ, ਫਿਰ ਉਹਨਾਂ ਦਾ ਵੇਟ ਕਰਨਾ ਹੈ, ਫਿਰ ਜਾ ਕੇ ਲਿਫਾਫਾ ਸੀਲ ਹੋਣਾ, ਫਿਰ ਜਾ ਕੇ ਉਹ ਮੰਡੀ ਲੈਣ ਮਤਲਬ ਲਾਇਕ ਹੈ।
ਹੂੰ ਹੂੰ ਜਿਹੜੀ ਉੱਥੇ ਵਿਕਦੀ ਹੈਗੀ ਹੈ।
ਹਾਂਜੀ ਹਾਂਜੀ।
ਸੋ ਜਿਹੜੀ ਪੈਕਿੰਗ ਕਰਦੇ ਉਹਦਾ ਕੋਈ ਨਾਮ ਹੈ? ਤੁਸੀਂ ਬ੍ਰਾਂਡ ਵੀ ਬਣਾਇਆ ਕੋਈ ਜਾਂ ਵੈਸੇ ਸਿੰਪਲ ਪੈਕਿੰਗ ਕਰਕੇ ਸੇਲ ਕਰ ਦਿੰਦੇ ਹੋ?
ਨਹੀਂ ਨਹੀਂ, ਸਿੰਪਲ ਹੈ, ਕੋਈ ਬ੍ਰੈਂਡ ਨਹੀਂ ਹੈਗਾ। ਹਾਂਜੀ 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 ਹਾਂਜੀ
ਸੋ ਹੁਣ ਇਹਦੇ ਵਿੱਚ ਮੰਡੀਕਰਨ ਦੀ ਬਹੁਤ ਜਿਹੜੀ ਹੈਗੀ ਹੈ ਵੱਡੀ ਗੱਲ ਆਪਾਂ ਕਰਨ ਲੱਗੇ ਹਾਂ ਕਿ ਜਦੋਂ ਮੰਡੀਕਰਨ ਕੋਈ ਵੀ ਕੰਮ ਕਿਸਾਨ ਸ਼ੁਰੂ ਕਰਦਾ ਹੈਗਾ, ਪਹਿਲਾਂ ਮੰਡੀਕਰਨ ਦਾ ਸੋਚਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਸੋ ਤੁਸ ਤੁਹਾਨੂੰ ਤਾਂ ਲੰਬਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਤੁਸੀਂ ਮੰਡੀਕਰਨ ਦਾ ਕਿਵੇਂ ਦੇਖਦੇ ਹੋ ਵੀ ਕਿੰਨਾ ਕੁ ਮਾਰਕੀਟ 'ਚ ਇਹਦਾ ਸਕੋਪ ਹੈਗਾ, ਕਿੰਨਾ ਕੁ ਕੰਮ ਜਿਹੜਾ ਹੈਗਾ ਚੰਗਾ ਹੈ?
ਨਹੀਂ ਸਰ, ਜਦੋਂ ਆਪਾਂ ਪਹਿਲੀ ਵਾਰੀ ਮੁਸ਼ਰੂਮ ਲੈ ਕੇ ਮੰਡੀ ਗਏ ਸੀ, ਉਦੋਂ ਸਾਡੇ ਕੋਲ ਕੋਈ ਸੱਤ ਕੁ ਕਿੱਲੋ ਮੁਸ਼ਰੂਮ ਸੀ, ਔਰ ਸੱਤ ਕਿੱਲੋ ਮੁਸ਼ਰੂਮ ਨੂੰ ਸਾਨੂੰ ਵੇਚਣ ਲਈ ਚਾਰ ਪੰਜ ਘੰਟੇ ਲੱਗ ਗਏ ਸੀ।
ਜੀ। ਠੀਕ ਹੈ ਜੀ। ਠੀਕ ਹੈ।
ਅਤੇ ਹੁਣ ਸਾਡੇ ਕੋਲ ਚਾਰ ਪੰਜ ਕੁਆਂਟਲ ਮੁਸ਼ਰੂਮ ਹੋਏ ਤਾਂ ਅਸੀਂ ਦੋਵਾਂ ਤਿੰਨਾਂ ਘੰਟਿਆਂ 'ਚ ਮੁਸ਼ਰੂਮ ਸੇਲ ਕਰ ਦਿੰਦੇ ਹਾਂ।
ਠੀਕ ਹੈ ਜੀ।
ਪਹਿਲਾਂ ਪਹਿਲਾਂ ਸ਼ੁਰੂ 'ਚ ਮੁਸ਼ਕਿਲ ਆਈਆਂ ਸੀ, ਪਰ ਹੁਣ ਕੋਈ ਦਿੱਕਤ ਨਹੀਂ ਹੈ।
ਠੀਕ ਹੈ।
ਹਾਂਜੀ
ਸੋ ਮਤਲਬ ਇਹ ਇਹਦੀ ਮਾਰਕੀਟਿੰਗ ਹੈ ਚੰਗੀ।
ਹਾਂਜੀ, ਮਾਰਕੀਟਿੰਗ ਹੈ। ਇਹਨੂੰ ਦੇਖੋ ਕਿ ਵੈਜ ਵਾਲਾ ਵੀ ਖਾ ਸਕਦਾ, ਨੋਨ ਵੈਜ ਵਾਲਾ ਵੀ ਖਾ ਸਕਦਾ ਹੈ।
ਹੂੰ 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 ਠੀਕ ਹੈ।
ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ ਅਤੇ ਡਿਮਾਂਡ ਪੂਰੀ ਵੀ ਨਹੀਂ ਹੁੰਦੀ।
ਠੀਕ ਹੈ।
ਹਾਂਜੀ।
ਸੋ ਤੁਹਾਡਾ ਫਿਰ ਜਿਹੜਾ ਮਾਰਕੀਟਿੰਗ ਦਾ ਤਰੀਕਾ ਕੀ ਹੈ, ਕਿੱਦਾਂ ਸੇਲ ਕਰਦੇ ਹੋ? ਕੋਈ ਔਨਲਾਈਨ ਤਰੀਕੇ ਨਾਲ ਸੇਲ ਕਰਦੇ ਹੋ ਜਾਂ ਆਫਲਾਈਨ ਹੈ?
ਨਹੀਂ ਨਹੀਂ ਸਰ, ਔਨਲਾਈਨ ਨਹੀਂ ਹੈ ਇਹ, ਔਫਲਾਈਨ ਹੀ ਹੈ।
ਹੂੰ
ਅਸੀਂ ਮੰਡੀ 'ਚ ਆੜ੍ਹਤੀਏ ਕੋਲ ਜਾਂਦੇ ਹਾਂ, ਉਹਨਾਂ ਨੂੰ ਸਾਨੂੰ ਕਾਊਂਟਰ ਦੇ ਦੇਣਾ, ਅਸੀਂ ਆਪ ਹੀ ਸੇਲ ਕਰਕੇ ਆਉਣਾ।
ਹੂੰ ਠੀਕ ਹੈ।
ਹੁਣ ਇੱਦਾਂ ਦੇ ਕੰਟੈਕਟ ਹੋ ਗਏ ਦੇ ਆ ਕਿ ਸਾਡਾ ਕੁਆਂਟਲ ਦੋ ਕੁਆਂਟਲ ਮਾਲ ਸਵੇਰੇ ਫੋਨ 'ਤੇ ਹੀ ਵਿਕ ਜਾਂਦਾ ਹੈ।
ਠੀਕ ਹੈ।
ਕਈ ਪੈਲਸਾਂ ਵਾਲੇ ਫੋਨ ਕਰ ਦਿੰਦੇ ਆ ਕਿ ਸਾਨੂੰ ਇੰਨੀ ਮੁਸ਼ਰੂਮ ਚਾਹੀਦੀ ਹੈ, ਅਤੇ ਉਹ ਸਿੱਧਾ ਡਾਇਰੈਕਟ ਉਹਨਾਂ ਕੋਲ ਚੱਲ ਜਾਂਦੀ ਹੈ।
ਹੂੰ
ਇਹਦੇ ਵਿੱਚ ਇਹ ਹੈ ਕਿ ਸਾਨੂੰ ਆੜ੍ਹਤ ਬਚ ਜਾਂਦੀ ਹੈ।
ਠੀਕ ਹੈ ਜੀ। ਹੂੰ
ਅਗਰ ਉਹ ਪੈਲਸਾਂ 'ਚ ਖੁੱਲ੍ਹੀ ਪੈ ਖੁੱਲ੍ਹੀ ਪੈਕਿੰਗ ਚੱਲ ਜਾਂਦੀ ਹੈ, ਉਦੋਂ ਸਾਨੂੰ ਲੇਬਰ ਵੀ ਬਚ ਜਾਂਦੀ ਹੈ।
ਬਚ ਜਾਂਦੀ ਹੈ।
ਹਾਂਜੀ
ਠੀਕ ਹੈ। ਸੋ ਸੋ ਮਤਲਬ ਸਾਰਾ ਤੁਸੀਂ ਆਪ ਹੀ ਮੈਨੇਜ ਕਰ ਲੈਂਦੇ ਹੋ।
ਹਾਂਜੀ ਹਾਂਜੀ
ਠੀਕ ਹੈ ਜੀ। ਸੋ ਹੁਣ ਇਹਦੇ ਵਿੱਚ ਜੇ ਕੋਈ ਕਿਸਾਨ ਨਵਾਂ ਮੁਸ਼ਰੂਮ ਫਾਰਮ ਦਾ ਕਿੱਤਾ ਸ਼ੁਰੂ ਕਰਨ ਦਾ ਸੋਚਦਾ ਹੈਗਾ, ਸੋ ਤੁਸੀਂ ਉਹਨੂੰ ਕੀ ਸਲਾਹ ਦੇਣਾ ਚਾਹੋਗੇ ਵੀ ਉਹ ਕਿੰਨੇ ਬੈਗ ਤੇ ਸ਼ੁਰੂ ਕਰੇ ਤੇ ਕਿਸ ਤਰੀਕੇ ਦੇ ਨਾਲ ਇਸ ਕੰਮ ਵੱਲ ਨੂੰ ਆਵੇ?
ਹਾਂਜੀ। ਨਹੀਂ, ਪਹਿਲਾਂ ਤਾਂ ਜਿਹੜੇ ਨਵੇਂ ਬੰਦੇ ਨੇ ਕੋਈ ਕੰਮ ਸ਼ੁਰੂ ਕਰਨਾ ਹੈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹ ਟ੍ਰੇਨਿੰਗ ਲਵੇ।
ਜੀ।
ਬਿਨਾਂ ਟ੍ਰੇਨਿੰਗ ਤੋਂ ਇਹ ਕੰਮ ਸ਼ੁਰੂ ਨਾ ਕਰੇ। ਪਹਿਲਾਂ ਇਹਦੀ ਨੌਲੇਜ ਲੈ ਕੇ ਛੋਟੇ ਪੱਧਰ ਤੋਂ ਕੰਮ ਸ਼ੁਰੂ ਕੀਤਾ ਜਾਏ ਕਿ ਹੌਲੀ ਹੌਲੀ ਕੰਮ ਨੂੰ ਵਧਾਇਆ ਜਾ ਸਕੇ।
ਠੀਕ ਹੈ। ਠੀਕ ਹੈ।
ਇੱਦਾਂ ਨਾ ਹੋਏ ਕਿ ਉਹ ਯਕਦਮ ਹਜ਼ਾਰ ਦੋ ਹਜ਼ਾਰ ਬੈਗ ਪਾ ਲਏ, ਉਹਨੂੰ ਬਾਅਦ 'ਚੋਂ ਫਿਰ ਪਤਾ ਨਾ ਲੱਗੇ ਅਤੇ ਉਹ ਮਾਈਨਸ 'ਚ ਲੋਸ 'ਚ ਚੱਲ ਜਾਏ। ਇਸ ਤੋਂ ਪਹਿਲਾਂ ਕਿ ਟ੍ਰੇਨਿੰਗ ਲਵੇ, ਫਿਰ ਕੰਮ ਸ਼ੁਰੂ ਕਰੇ, ਛੋਟੇ ਪੱਧਰ ਤੋਂ ਕੰਮ ਸ਼ੁਰੂ ਕਰੇ।
ਛੋਟੇ ਪੱਧਰ ਤੋਂ ਕੰਮ ਜਿਹੜਾ ਉਹਨੂੰ ਸ਼ੁਰੂ ਕਰਕੇ ਫਿਰ ਵਧਾਉਣਾ ਚਾਹੀਦਾ ਹੈਗਾ। ਸੋ ਘੱਟੋ ਘੱਟ ਕਿੰਨੇ ਬੈਗ ਤੋਂ ਸ਼ੁਰੂ ਕਰੇ ਉਹ?
ਹਾਂਜੀ ਹਾਂਜੀ। ਉਹ ਭਾਅ ਜੀ ਉਹ ਆਪਣੀ ਕਪੈਸਿਟੀ 'ਤੇ ਦੇਖ ਕੇ, ਆਪਣਾ ਜਗ੍ਹਾ ਦਾ ਹਿਸਾਬ ਦੇਖ ਕੇ, ਆਪਣਾ ਬੈਲੈਂਸ ਦੇਖ ਕੇ, ਉਸ ਹਿਸਾਬ ਦੇ ਨਾਲ ਬੈਗ।
ਹੂੰ
ਇਹ ਸਾਨੂੰ ਬੈਗ ਇੱਕ ਬੈਗ ਸੌ ਰੁਪਏ ਦਾ ਪੈਂਦਾ ਹੈ ਅਤੇ ਸੌ ਰੁਪਏ ਦਾ ਬੈਗ ਉੱਥੋਂ ਪੈਣਾ, ਵਿੱਚ ਟਰੱਕ ਦਾ ਕਿਰਾਇਆ ਪੈਣਾ ਹੈ, ਲੇਬਰ ਪੈਣੀ ਹੈ, ਅਤੇ ਸਾਨੂੰ ਇੱਕ ਸੌ ਪੰਦਰਾਂ ਵੀਹ ਰੁਪਏ ਪਹੁੰਚ ਇੱਥੇ ਲਿਫਾਫਾ ਪੈਂਦਾ ਫਾਰਮ 'ਤੇ।
ਠੀਕ ਹੈ ਜੀ। ਹੂੰ ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਬੀਜ ਆਉਂਦਾ ਉਹ ਅਲੱਗ ਹੈ।
ਨਹੀਂ ਨਹੀਂ, ਬੀਜ ਹੋਣਾ ਸਭ ਕੁਛ ਮਟੀਰੀਅਲ ਹੈ, ਕੋਕੋਬਿਟ ਬੀਜ ਸਪੋਨ ਸਭ ਕੁਛ ਨਾਲ ਹੀ ਉਹਨਾਂ ਨੇ ਦੇਣਾ ਹੈ।
ਸੋ ਇੱਕ ਸੌ ਪੰਦਰਾਂ ਰੁਪਏ ਦੇ ਵਿੱਚ ਪਹੁੰਚ ਕਰਦਾ ਹੈਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਸਾਡੀ ਮਿਹਨਤ ਉਹ ਅਲੱਗ ਹੈ।
ਹੂੰ ਹੂੰ
ਅਸੀਂ ਕੇਸਿੰਗ ਬਣਾ ਕੇ ਅੰਦਰ ਲਿਫਾਫਾ ਜਦੋਂ ਨਵਾਂ ਆਉਂਦਾ ਹੈ, ਪੂਰਾ ਬੰਦ ਹੁੰਦਾ ਹੈ, ਇਹਦੀ ਕਟਾਈ ਕਰਕੇ ਪੰਦਰਾਂ ਦਿਨਾਂ ਬਾਅਦ ਇਹ ਕੇਸਿੰਗ ਪਾ ਕੇ ਫਿਰ ਇਹਨੂੰ ਡੇਲੀ ਪਾਣੀ ਲੱਗਣਾ ਹੈਗਾ।
ਹੂੰ ਹੂੰ
ਫਿਰ ਉਹਦੇ ਪੰਤਾਲੀ ਦਿਨ ਬਾਅਦ ਇਹਦੇ ਵਿੱਚੋਂ ਮੁਸ਼ਰੂਮ ਨਿਕਲਣਾ ਸ਼ੁਰੂ ਹੋਣੀ ਹੈ।
ਫਿਰ ਜਾ ਕੇ ਉਹਦੀ ਤੜਾਈ ਹੋ ਜਾਣੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਸਰ, ਹੁਣ ਅਸੀਂ ਗੱਲ ਕਰਦੇ ਹਾਂ ਜਿਹੜਾ ਕਿ ਹਰੇਕ ਕਿਸਾਨ ਵੀ ਸੋਚਦਾ ਹੈਗਾ ਕਿਸੇ ਵੀ ਕੰਮ ਵੱਲ ਆਉਣ ਲਈ ਮੁਨਾਫੇ ਵਾਲਾ ਧੰਦਾ ਹੈਗਾ ਜਾਂ ਨਹੀਂ। ਸੋ ਤੁਸੀਂ ਤਾਂ ਹੁਣ ਲੰਬੇ ਸਮੇਂ ਤੋਂ ਕਰ ਰਹੇ ਹੋਗੇ ਹੋ, ਤੁਸੀਂ ਕੀ ਸੋਚਦੇ ਹੋ ਵੀ ਇਹ ਜਿਹੜਾ ਕੰਮ ਹੈਗਾ ਇੱਕ ਮੁਨਾਫੇ ਵਾਲਾ ਧੰਦਾ ਸਾਬਤ ਹੁੰਦਾ ਹੈ ਜਾਂ ਨਹੀਂ?
ਸਰ, ਇਹ ਕੰਮ ਹੈ ਤਾਂ ਮੁਨਾਫੇ ਵਾਲਾ, ਪਰ ਜਿੱਦਾਂ ਅਸੀਂ ਕਿਤੇ ਬਾਹਰ ਜਾ ਕੇ ਕੰਮ ਕਰਦੇ ਹਾਂ, ਸਾਨੂੰ ਬਾਹਰ ਜਾ ਕੇ ਵੀ ਕੰਮ ਕਰਨੇ ਪੈਣਾ, ਅਤੇ ਸਾਨੂੰ ਇਹਦਾ ਇਹ ਹੈ ਕਿ ਆਪਾਂ ਸਾਨੂੰ ਘਰ ਦੇ ਸਾਰਿਆਂ ਨੂੰ ਰੁਜ਼ਗਾਰ ਮਿਲਿਆ। ਅਸੀਂ ਚਾਰ ਜਣੇ ਘਰ ਦੇ ਮੈਂਬਰ ਹੈਗੇ ਹਾਂ, ਸਾਨੂੰ ਸਾਰੇ ਜਣੇ ਫਾਰਮ 'ਤੇ ਆ ਕੇ ਕੰਮ ਕਰਦੇ ਹਾਂ।
ਹੂੰ
ਜਿੱਦਾਂ ਅਸੀਂ ਬਾਹਰ ਜਾ ਕੇ ਵੀਹ ਹਜ਼ਾਰ ਰੁਪਏ 'ਤੇ ਜਾਂ ਪੱਚੀ ਹਜ਼ਾਰ ਰੁਪਏ 'ਤੇ ਬਾਹਰ ਜਾ ਕੇ ਕਰ ਹਾਂ ਕੰਮ ਕਰਦੇ ਹਾਂ, ਤਾਂ ਇੱਥੇ ਜਾ ਕੇ ਸਾਨੂੰ ਉਨਾ ਹੀ ਇੱਥੇ ਮੁਨਾਫਾ ਕਰ ਕਰ ਲੈਂਦੇ, ਸਾਰੇ ਮੈਂਬਰ ਲੱਗਦੇ ਇੱਥੇ।
ਦਿਹਾੜੀ ਕਰਦੇ ਆ ਜਾਂ ਕੰਮ ਕਰਦੇ ਆ? ਹਾਂਜੀ, ਮਤਲਬ ਇਹ ਹੈ ਵੀ ਬੰਦਾ ਮਿਹਨਤ ਵਾਲਾ ਹੋਣਾ ਚਾਹੀਦਾ ਹੈਗਾ, ਹਾਂ, ਤੇ ਕੰਮ ਇੱਕ ਮੁਨਾਫੇ ਵਾਲਾ ਹੈਗਾ।
ਹਾਂਜੀ, ਮਿਹਨਤ ਵਾਲਾ ਬੰਦਾ ਹੋਣਾ ਚਾਹੀਦਾ ਆ। ਹਾਂਜੀ ਹਾਂਜੀ, ਕੰਮ ਮੁਨਾਫੇ ਵਾਲਾ ਹੈਗਾ।
ਠੀਕ ਹੈ ਜੀ। ਸੋ ਬਹੁਤ ਬਹੁਤ ਕੀਮਤੀ ਜਾਣਕਾਰੀ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਕਿਸਾਨ ਵੀਰੋ, ਇਹ ਹਨ ਜਿਹੜੇ ਕਿ ਮਸ਼ਰੂਮ ਫਾਰਮ ਨੂੰ ਕਮਰਿਆਂ ਵਿੱਚ ਕਰਕੇ ਇੱਕ ਮੁਨਾਫੇ ਵਾਲਾ ਧੰਦਾ ਜਿਹੜਾ ਕਹਿ ਰਹੇ ਨੇ ਚਲਾ ਰਹੇ ਨੇ ਤੇ ਆਪਦੇ ਜਿਹੜੇ ਸਾਰੇ ਘਰ ਦੇ ਪਰਿਵਾਰ ਦੇ ਮੈਂਬਰ ਹੈਗੇ ਆ ਆਪਦਾ ਕਿੱਤਾ ਜਿਹੜਾ ਹੈਗਾ ਕਰ ਰਹੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਬਾਕੀ ਜੇਕਰ ਤੁਸੀਂ ਵੀ ਅਜਿਹੇ ਕਿਸਾਨਾਂ ਨੂੰ ਜਾਣਦੇ ਹੋ ਜੋ ਕਿ ਖੇਤੀ ਦੇ ਨਾਲ ਨਾਲ ਹੋਰ ਜਿਹੜੇ ਖੇਤੀਬਾੜੀ ਦੇ ਸਹਾਇਕ ਧੰਦੇ ਕਰ ਰਹੇ ਨੇ, ਤਾਂ ਤੁਸੀਂ ਉਹਨਾਂ ਦੀ ਜਾਣਕਾਰੀ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੁਸੀਂ ਉਹਨਾਂ ਦੀ ਜਾਣਕਾਰੀ ਸਾਡੇ ਨਾਲ ਸਾਂਝਾ ਕਰਨ ਦੇ ਲਈ ਸਾਡੇ ਹੈਲਪਲਾਈਨ ਨੰਬਰ ਸਤਾਨਵੇਂ ਸੱਤ ਸੌ ਨੜਿਨਵੇਂ ਸਤੱਤਰ ਛੇ ਸੌ ਇਕਤਾਲੀ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਾਨੂੰ ਫੋਨ ਕਰਕੇ ਦੱਸ ਸਕਦੇ ਹੋ ਜਾਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਜੁੜੇ ਰਹੋ ਤੁਸੀਂ Apni Khetii ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।